ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਕਹਿ ਲਈਏ, ਹਰਪਾਲ ਸਿੰਘ ਚੀਮਾ ਨੇ ਅੱਜ ਆਪਣਾ ਚੌਥਾ ਬਜਟ ਜਿਹੜਾ ਪੇਸ਼ ਕੀਤਾ। ਇਸ ਬਜਟ ਦੇ ਵਿੱਚ ਜਿਹੜੀਆਂ ਕਈ ਗੱਲਾਂ ਵੱਖਰੀਆਂ ਨੇ, ਇਸ ਸਾਲ ਦੇ ਬਜਟ ਦਾ ਮੁੱਖ ਜ਼ੋਰ ਇਸ ਗੱਲ ਤੇ ਦਿੱਤਾ ਗਿਆ, ਬਦਲਦੇ ਪਿੰਡ, ਬਦਲਦਾ Punjab। ਇਹ ਦੇਖਣਾ ਹੋਏਗਾ ਕਿ ਕਿੰਨਾ ਕੁ Punjab ਜਿਹੜਾ ਇਸ ਸਾਲ ਦੇ ਵਿੱਚ ਬਦਲੇਗਾ। ਚੀਮਾ ਸਾਹਿਬ ਨੇ ਕਿਹਾ ਕਿ ਜਿਹੜਾ ਮੈਂ ਬਜਟ ਪੇਸ਼ ਕਰ ਰਿਹਾ, ਇਹਦੇ ਨਾਲ Punjab ਦੀ ਵਿਕਾਸ ਦਰ ਵਧੇਗੀ, ਸਾਰੇ ਖੇਤਰਾਂ ਦੇ ਵਿੱਚ ਅਸੀਂ ਜਿਹੜੀ ਆ ਤਰੱਕੀ ਕਰ ਰਹੇ ਹਾਂ ਤੇ ਨਸ਼ਿਆਂ ਤੋਂ ਵੀ ਜਿਹੜੀ ਆ ਮੁਕਤੀ ਮਿਲਣ ਦੀ ਸੰਭਾਵਨਾ ਹੈਗੀ ਹੈ। ਉਹਨਾਂ ਨੇ ਆਪਣੀਆਂ ਕਈ ਗੱਲਾਂ ਤੇ ਉੱਪਰ ਜ਼ੋਰ ਦਿੱਤਾ। ਹੁਣ ਡਾਕਟਰ ਸਾਹਿਬ ਤੋਂ ਜਾਣਦੇ ਹਾਂ ਉਹ ਇਸ ਬਜਟ ਬਾਰੇ ਕੀ ਕਹਿਣਾ ਚਾਹੁੰਦੇ ਆ, ਜਿਹੜਾ ਪੈਨਸ਼ਨ ਤੇ ਸੈਲਰੀ ਦੇ ਉੱਪਰ, ਤਨਖਾਹਾਂ ਦੇ ਉੱਪਰ ਬਜਟ ਦਾ ਜਿਹੜਾ ਉਹ 57,178 ਕਰੋੜ ਜਿਹੜਾ ਖਰਚਾ ਆਏਗਾ ਤੇ Punjab ਸਿਰ ਜਿਹੜੀ ਕਰਜ਼ੇ ਦੀ ਪੰਡ ਹੈ ਉਹ ਵੀ ਹੋਰ ਭਾਰੀ ਹੋਏਗੀ, ਤਕਰੀਬਨ 4 ਲੱਖ ਕਰੋੜ ਦੇ ਨੇੜੇ ਤੇੜੇ ਪਹੁੰਚ ਜਾਏਗੀ। ਸੋ ਡਾਕਟਰ ਸਾਹਿਬ, ਤੁਸੀਂ ਜਿਹੜਾ ਚੀਮਾ ਸਾਹਿਬ ਨੇ ਬਜਟ ਪੇਸ਼ ਕੀਤਾ ਉਹਦੇ ਬਾਰੇ ਕੀ ਕਹਿਣਾ ਕੀ ਚਾਹੁੰਦੇ ਆ? Punjab ਦੇ ਲੋਕ ਕਿੰਨੇ ਕੁ ਆਸਵੰਦ ਹੋਣ, ਕਿੰਨੀ ਕੁ ਉਹਨਾਂ ਨੂੰ ਆਸ਼ਾ ਹੋਵੇ? ਭਾਵੇਂ ਕਿ ਜਿਹੜਾ ਇਹਨਾਂ ਨੇ ਔਰਤਾਂ ਨੂੰ 1000 ਪਰ ਮੰਥ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ, ਉਹਦੇ ਤੇ ਖਾਮੋਸ਼ੀ ਰਹੀ, ਨਾ ਹੀ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਕੀਤੀ ਗਈ ਹੈ। ਤੁਸੀਂ ਬਜਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, 1000 ਰੁਪਏ ਦੇਣਾ ਨਾ ਦੇਣਾ ਉਹ ਗੱਲ ਵੱਖਰੀ ਹੈ। ਜਿਹੜਾ ਬਜਟ ਹੈ ਇਹ ਅੰਕੜਿਆਂ ਦੀ ਖੇਡ ਬਣ ਕੇ ਰਹਿ ਗਿਆ, ਜਦ ਕਿ ਬਜਟ ਇੱਕ ਨਜ਼ਰੀਆ ਹੋਣਾ ਚਾਹੀਦਾ ਹੈ ਕਿ ਵਿਕਾਸ ਕਿਵੇਂ ਹੋਏਗਾ, ਅਰਥਚਾਰੇ ਨੂੰ ਕਿਵੇਂ ਅਸੀਂ ਠੁੰਮਣਾ ਦੇਵਾਂਗੇ ਜੇ ਗਿਰ ਰਿਹਾ ਹੈ, ਜੇ ਚੰਗਾ ਹੈ ਤਾਂ ਉਹਨੂੰ ਹੋਰ ਚੰਗਾ ਕਿਵੇਂ ਬਣਾਵਾਂਗੇ ਤੇ ਲੋਕਾਂ ਦਾ ਜੀਵਨ ਪੱਧਰ ਕਿਵੇਂ ਉੱਚਾ ਚੱਕਾਂਗੇ, ਲੋਕਾਂ ਨੂੰ ਸਰਵਿਸਿਜ਼ ਕਿਵੇਂ ਠੀਕ ਦੇਵਾਂਗੇ।
ਹਾਂਜੀ
ਉਹਦੇ ਉੱਤੇ ਬਜਟ ਦੇ ਵਿੱਚੋਂ ਕੋਈ ਚੀਜ਼ ਸਾਹਮਣੇ ਚੋਂ ਆਉਂਦੀ ਨਹੀਂ, ਕਿਉਂਕਿ ਅੰਕੜੇ ਨੇ ਕਿ ਜੀ ਇੰਨੇ ਬੱਚੇ ਦਾਖਲ ਹੋ ਗਏ ਸਕੂਲਾਂ 'ਚ, ਇੰਨੇ ਮਰੀਜ਼ ਆ ਗਏ ਸਾਡੇ ਕੋਲ ਜੀ, ਇੰਨੇ ਅਸੀਂ ਜਿੰਮ ਖੋਲ੍ਹਦੇ ਨੇ ਜੀ, ਇੰਨੇ ਅਸੀਂ 2.5 ਲੱਖ ਅਸੀਂ ਬਿਜਲੀ ਦੇ ਪੁਆਇੰਟ ਲਾ ਦਿੰਦੇ ਜੀ ਪਿੰਡਾਂ 'ਚ। ਮਤਲਬ ਇਹ ਗਿਣਤੀਆਂ ਨੇ। ਗਿਣਤੀਆਂ ਉਦੋਂ ਆਉਂਦੀਆਂ ਨੇ ਜਦ ਉਹਦੀ ਨਾਲ ਗੁਣਵੱਤਾ ਦੇਖੀ ਜਾਵੇ ਵੀ ਇਹ ਕੰਮ ਹੋਇਆ। ਸੋ ਇਹ ਕਹਿੰਦਾ 2.5 ਲੱਖ ਪੁਆਇੰਟ ਲਾਤੇ, ਉਹ ਦੂਜੇ ਦਿਨ ਬੰਦ ਹੋ ਗਏ, ਉਹਦਾ ਕੀ ਫਾਇਦਾ? ਸੋ ਇਹੋ ਜਿਹੀਆਂ ਗੱਲਾਂ, ਜਦ ਉਦੋਂ ਗੈਸ ਦਿੱਤੀ ਸੀ ਮੋਦੀ ਸਾਹਿਬ ਨੇ, ਉਹ ਮੁੜ ਕੇ ਪੈਸੇ ਨਾ ਲੋਕਾਂ ਕੋਲ ਉਹ ਭਰਾਉਣ ਦੇ ਸਿਲੰਡਰ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਜਿਹੜਾ ਬਜਟ ਹੈ, ਇਹ ਬਜਟ ਇਸ ਤਰੀਕੇ ਨਾਲ ਪੇਸ਼ ਕਰਿਆ ਗਿਆ ਹੈ।
ਹਾਂਜੀ
ਪਹਿਲੀ ਗੱਲ ਤਾਂ ਇਹਦੇ ਵਿੱਚੋਂ ਜਿਹੜੀ ਮਰਿਆਦਾ ਬਿਲਕੁਲ ਮਿਸਿੰਗ ਹੈ। ਮਰਿਆਦਾ ਇਹ ਹੁੰਦੀ ਹੈ ਕਿ ਤੁਸੀਂ ਪੁਰਾਣਿਆਂ ਨੂੰ ਮਤਲਬ ਬੁਰੇ ਹੀ ਨਹੀਂ ਕਹੀ ਜਾਣਾ। ਓਪਨਿੰਗ ਜਿਹੜਾ ਸ਼ੁਰੂਆਤ ਪਹਿਲੀ ਇਹ ਨੇ ਵੀ ਇਹ ਬੜੇ ਮਾੜੇ ਸੀ ਪੁਰਾਣੇ, ਭੱਠਾ ਬਿਠਾਤਾ ਉਹਨਾਂ ਨੇ Punjab ਦਾ, ਅਸੀਂ ਠੀਕ ਕਰਾਂਗੇ। ਇਹਨਾਂ ਨੂੰ ਪੁੱਛੋ ਵੀ ਜੇ ਤੁਸੀਂ ਕਹਿੰਦੇ ਅਸੀਂ ਸਕੂਲ ਚੰਗੇ ਬਣਾ ਰਹੇ ਹਾਂ, ਕਿਹੜੇ ਸਕੂਲਾਂ ਨੂੰ ਚੰਗੇ ਬਣਾ ਰਹੇ ਹੋ? ਉਹੀ 19,000, 19,500 ਸਕੂਲ ਜਿਹੜਾ ਪਹਿਲਾਂ ਨੇ ਖੋਲ੍ਹਿਆ ਹੋਇਆ, ਤੁਸੀਂ ਨਹੀਂ ਖੋਲ੍ਹਿਆ ਕੋਈ।
ਔਰ ਚੰਗਾ ਕੀ ਬਣਾ ਰਹੇ ਹੋ? ਜਿਹੜਾ ਮਾੜਾ ਮੋਟਾ ਪਹਿਲਾਂ ਹੈਗਾ ਉਸੇ ਨੂੰ ਹੀ ਚੰਗਾ ਬਣਾ ਰਹੇ ਹੋ ਨਾ। ਮੈਦਾਨ ਤਾਂ ਕਿਤੇ ਖਾਲੀ ਪਿਆ ਨਹੀਂ। ਤੁਸੀਂ ਕਹਿੰਦੇ ਅਸੀਂ ਹਸਪਤਾਲ, ਜਿਹੜੇ ਮੈਡੀਕਲ ਕਾਲਜ ਏਡੇ ਏਡੇ ਖੁੱਲ੍ਹੇ ਹੋਏ ਨੇ ਉਹਨਾਂ ਨੇ ਕੁਛ ਕਰੋਗੇ ਨਾ, ਜੇ ਕਰੋਗੇ ਉਹ ਕਿਸੇ ਨੇ ਤਾਂ ਖੋਲ੍ਹੇ ਸੀਗੇ ਨਾ। ਤੁਸੀਂ ਕਹਿੰਦੇ ਕੁਛ ਵੀ ਨਹੀਂ ਹੋਇਆ। ਇੰਨੇ ਹਸਪਤਾਲ ਬਣੇ, ਇੰਨੀਆਂ ਡਿਸਪੈਂਸਰੀਆਂ ਬਣੀਆਂ, ਉਹ ਕਿਹਨੇ ਬਣਾਈਆਂ? ਕਿਸੇ ਨੇ ਤਾਂ ਬਣਾਈਆਂ ਹੋਣਗੀਆਂ। ਸੜਕਾਂ ਬਣੀਆਂ ਪਿੰਡਾਂ ਨੂੰ ਜੋੜਨ ਵਾਲੀਆਂ, ਕਿਸੇ ਨੇ ਤਾਂ ਬਣਾਈਆਂ ਹੋਣਗੀਆਂ। ਸੋ ਇਹ ਪਿੰਡਾਂ 'ਚ ਬਿਜਲੀ ਗਈ ਘਰ ਘਰ। ਸੋ ਇਹ ਜਿਹੜਾ ਵਤੀਰਾ ਬਣਾ ਲਿਆ ਨਾ ਵੀ ਪਹਿਲਾਂ ਹੋਇਆ ਹੀ ਕੁਛ ਨਹੀਂ, ਇੱਕ ਤਾਂ ਇਹ ਵੱਡੀ ਗੱਲ ਹੈ। ਜਿਹੜੇ ਨਹਿਰਾਂ ਦਾ ਪਾਣੀ ਤੁਸੀਂ ਕਹਿੰਦੇ ਹੋ ਅਸੀਂ ਵੀ ਇਹ ਦੇਣੋਂ ਹਟ ਗਏ ਸੀ, ਅਸੀਂ ਦੇਣ ਲੱਗੇ ਹਾਂ, ਭਾਖੜਾ ਤਾਂ ਤੁਸੀਂ ਨਹੀਂ ਨਾ ਕੱਢੀ, ਨਾ ਅੱਪਰ ਵਾਲੀ ਦੁਆਬ ਕਨਾਲ ਤੁਸੀਂ ਕੱਢੀ ਹੈ, ਨਾ ਤੁਸੀਂ ਸਰਹੰਦ ਕਨਾਲ ਕੱਢੀ ਹੈ, ਨਾ ਤੁਸੀਂ ਮੁਕੇਰੀਆਂ ਹਾਈਡਲ ਚੈਨਲ ਬਣਾਇਆ, ਨਾ ਤੁਸੀਂ ਥੀਨ ਡੈਮ ਬਣਾਇਆ, ਨਾ ਤੁਸੀਂ ਥੀਨ ਡੈਮ ਦੇ ਉੱਤੇ ਜਿਹੜੀ ਨਹਿਰ ਨਿਕਲੀਆਂ ਉਹ ਬਣਾਈਆਂ ਨੇ। ਤੁਸੀਂ ਇਹ ਤਾਂ ਦੱਸ ਦਿਓ ਵੀ ਤੁਸੀਂ ਕਿਹੜਾ ਬਣਾਇਆ। ਤੁਸੀਂ ਇਹ ਕਹਿੰਦੇ ਹੋ ਜਿਹੜੀਆਂ ਚੱਲਦੀਆਂ ਇਹਨਾਂ ਨੇ ਬੰਦ ਕਰਤੇ ਸੀ ਖਾਲੇ, ਅਸੀਂ ਉਹਨਾਂ ਨੂੰ ਠੀਕ ਕਰਕੇ ਪਾਣੀ ਪਹੁੰਚਾਵਾਂਗੇ, ਠੀਕ ਹੈ। ਇੱਕ ਤੁਸੀਂ ਨਹਿਰ ਬਣਾਉਣ ਦੀ ਗੱਲ ਕਰੀ ਸੀ, ਉਹ ਅਜੇ ਬਣੀ ਬੁਣੀ ਤਾਂ ਹੈ ਨਹੀਂ।
ਹਾਂਜੀ, ਦਸ਼ਮੇਸ਼ ਨਹਿਰ।
ਸੋ ਇਸ ਕਰਕੇ ਹਾਂਜੀ, ਸੋ ਇਸ ਕਰਕੇ ਜਿਹੜੀ ਬਿਸਤ ਦੁਆਬ ਨਹਿਰ ਕਿਹਨੇ ਬਣਾਈ? ਬਿਸਤ ਦੁਆਬ ਨਹਿਰ ਪੁਰਾਣਿਆਂ ਨੇ ਬਣਾਈ। ਤੁਸੀਂ ਹਰ ਗੱਲ ਨੂੰ ਕੋਈ ਨਿੰਦੀ ਜੋ ਹੈ ਹੀ ਨਹੀਂ, ਕੁਛ ਨਹੀਂ ਕਰਿਆ, ਇੱਕ ਗੱਲ ਇਹ ਦੋਗੇ। ਦੂਜਾ, ਜੇ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਜੀ ਜਿਹੜਾ ਹੈਗਾ ਹੁਣ ਪਿੰਡਾਂ ਦੇ ਵਿੱਚ ਖੇਡ ਦਾ ਉਹ ਕਰਨਾ, ਜੇ ਖੇਡ ਦਾ ਕਰਨਾ, ਜੇ ਪਿੰਡ ਹੈਗੇ ਨੇ ਤਾਂ ਹੀ ਕਰੋਗੇ ਨਾ। ਜੇ ਪਿੰਡ ਹੀ ਨਾ ਹੁੰਦੇ, ਜੇ ਲੋਕਾਂ ਨੇ ਕੁਛ ਕਰੇ ਨਾ ਹੁੰਦਾ, ਫਿਰ ਪਿੰਡ ਰਹਿੰਦੇ ਕਿਵੇਂ ਉਹ? ਹੁਣ ਇਹਨਾਂ ਨੇ ਅੱਛਾ ਫਿਰ ਖੁੱਲ੍ਹੇ ਵਾਲੀ ਗੱਲ ਕਿਵੇਂ ਕਰਦੇ? ਛੋਟੀ ਜਿਹੀ ਗੱਲ ਕਹਿੰਦੇ ਜੀ ਪਿਛਲੇ 15 ਦਿਨਾਂ ਚ ਅਸੀਂ 80 ਪਿੰਡਾਂ 'ਚ ਵਾਲੀਬਾਲ ਦੇ ਗਰਾਊਂਡ ਬਣਾਤੇ। ਇਹ ਕੋਈ ਬਜਟ ਦੀ ਗੱਲ ਹੈ ਕਹਿਣ ਵਾਲੀ? ਮੈਨੂੰ ਸੱਚੀ ਮੁੱਚੀ ਨਹੀਂ ਸਮਝ ਆਉਂਦੀ ਵੀ ਇਹ ਬਜਟ 'ਚ ਕਹਿਣ ਵਾਲੀ ਗੱਲ ਹੈ। ਜੇ ਇਹ ਬਜਟ 'ਚ ਕਹਿਣ 'ਚ ਜਿੰਨੇ ਮਿੰਟ ਲੱਗਿਆ, ਅੱਧਾ ਮਿੰਟ ਲੱਗਿਆ ਚਾਹੇ, ਜਿੰਨੇ ਤੇ ਛਪਣ ਤੇ ਲੱਗਿਆ, ਇਹ ਪੈਸੇ ਰਿਕਵਰ ਹੋਣੇ ਚਾਹੀਦੇ ਨੇ। ਵੀ ਇਹ ਗੱਲਾਂ ਨੇ ਬਜਟ ਦੀਆਂ। ਮਤਲਬ ਤੁਹਾਨੂੰ ਇਹੀ ਕੰਮ ਰਹਿ ਗਿਆ, ਹੋਰ ਕੋਈ ਕੰਮ ਨਹੀਂ ਹੈ। ਸੋ ਇਹ ਜਿਹੜਾ ਵੱਡਾ ਦੁਖਾਂਤ ਹੈ ਇਹ। ਇੱਦਾਂ ਹੀ ਇਹ ਕਹਿੰਦੇ ਜੀ ਅਸੀਂ ਪੈਨਸ਼ਨਾਂ ਦੇ ਉੱਤੇ ਪੈਸਾ ਰੱਖਤਾ, ਜਿਹੜੀਆਂ ਆਹ ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨਾਂ ਤੇ ਹੋਰ ਨੇ, ਉਹ ਜਿਹੜਾ ਪੈਸਾ ਤੁਸੀਂ ਰੱਖਤਾ ਬੁਢਾਪਾ ਵਿਧਵਾ ਪੈਨਸ਼ਨਾਂ ਦੇ ਉੱਤੇ, ਤੁਸੀਂ ਹਰ ਸਾਲ ਕਹਿ ਦਿੰਦੇ ਹੋ ਵਿੱਚ ਠੱਗੀ ਹੋ ਰਹੀ ਹੈ।
ਹਾਂਜੀ
ਉਹ ਠੱਗੀ ਤਾਂ ਤੁਸੀਂ ਬੰਦ ਨਹੀਂ ਕਰੀ ਅਜੇ ਤੱਕ। ਕਦੇ ਗਿਣਤੀ ਕਰਨ ਲੱਗ ਜਾਂਦੇ ਹੋ, ਕਦੇ ਕੁਛ ਕਰਨ ਲੱਗ ਜਾਂਦੇ ਹੋ। ਤੁਸੀਂ ਕਹਿ ਤਾ ਵੀ 6175 ਕਰੋੜ ਰੁਪਏ ਅਸੀਂ ਖਰਚ ਦੇਣਾ ਪੈਨਸ਼ਨਾਂ ਤੇ, ਪਰ ਤੁਸੀਂ ਤਾਂ ਕਹਿੰਦੇ ਹੋ ਪੈਨਸ਼ਨਾਂ ਬਹੁਤ ਝੂਠੀਆਂ ਨੇ, ਉਹ ਕਿੱਥੇ ਗਏ? ਉਹ ਤੁਹਾਡੇ ਅੰਕੜੇ ਕਿੱਥੇ ਗਏ? ਕੀ ਤੁਸੀਂ ਪਹਿਲਾਂ ਝੂਠਿਆਂ ਦਾ ਬਹਾਨਾ ਲਾ ਕੇ ਫਿਰ ਕੋਈ 2 ਨੰਬਰ ਦਾ ਕੰਮ ਕਰਦੇ ਹੋ? ਜਵਾਬ ਦਿਓ ਨਾ, ਜਾਂ ਤਾਂ ਤੁਸੀਂ ਝੂਠੇ ਕਹੋ ਨਾ, ਤੁਸੀਂ ਕਹੋ ਜੀ ਅਸੀਂ ਜਾਂਚ ਕਰ ਲਈ, ਆਹ ਕਰ ਲਿਆ, ਉਹ ਕਰ ਲਿਆ, ਫਿਰ ਕਰਿਆ ਕੀ ਹੈ? ਸੋ ਮੈਨੂੰ ਐਂ ਲੱਗਦਾ ਹੈ ਵੀ ਇੱਕ ਤਾਂ ਇਹ ਪਾਸਾ, ਦੂਜਾ ਪਾਸਾ ਇਹ ਹੈ, ਅਜੇ ਵੀ ਤੁਸੀਂ 57,000 ਕਰੀਬ 200 ਕਹਿ ਲਓ ਕਰੋੜ, ਇਹ ਵੈਸੇ ਬਜਟ 60,000 ਕਰੋੜ ਤੇ ਜਾਣਾ ਹੈ ਪੈਨਸ਼ਨਾਂ ਤੇ ਇਹਨਾਂ ਦਾ, ਕਿਉਂਕਿ 14,000 ਕਰੋੜ ਦਾ ਜਿਹੜਾ ਉਹਦੇ ਚੋਂ ਵੀ ਕੁਛ ਰੁਪਈਆ ਇਹਨਾਂ ਨੇ ਐਤਕੀ ਦੇਣਾ ਹੈ।
ਹਾਈ ਕੋਰਟ 'ਚ ਫੈਸਲਾ ਹੋ ਗਿਆ। ਉਹ 14,000 ਚੋਂ ਪਹਿਲਾਂ 75 80 ਸਾਲਾਂ ਨੂੰ ਦੇਣਾ ਹੈ, ਫਿਰ 75 ਸਾਲਾਂ ਨੂੰ ਦੇਣਾ ਹੈ। ਉਹ ਪੈਸਾ ਜਿਹੜਾ ਹੈ ਜਦੋਂ ਸਾਰਾ ਦੇਣਗੇ, ਇਹ ਕੱਚਾ, ਇਹ ਤਾਂ ਸਿਰਫ ਜਿਹੜੇ ਲੈ ਰਹੇ ਨੇ ਤਨਖਾਹ ਆਲਰੇਡੀ, ਉਹਨਾਂ ਦੀ ਜਿਹੜੀ ਐਕਚੁਅਲ ਤਨਖਾਹ ਉਹ ਹੈ। ਜਿਹੜੇ ਆ ਡਿਮਾਂਡ 'ਚ ਬਾਕੀ ਕੋਰਟਾਂ 'ਚੋਂ ਪੈ ਗਏ ਨੇ, ਇਹਦੇ ਨਾਲ ਇਹ ਜਿੰਨਾ ਇਹਨਾਂ ਦਾ ਹੈਗਾ ਕਿ 63,250 ਕਰੋੜ ਰੁਪਏ ਇਹਨਾਂ ਦਾ ਆਪਦਾ ਟੈਕਸ ਰੈਵਨਿਊ ਹੈ, ਅੰਦਾਜ਼ਾ ਲਾਇਆ ਜਿਹੜਾ, ਤੇ ਮੈਨੂੰ ਲੱਗਦਾ ਉਹਦਾ 95% ਇਹ ਪੈਨਸ਼ਨਾਂ ਤਨਖਾਹਾਂ 'ਚ ਚਲਾ ਜਾਣਾ। ਰਹਿ ਕੀ ਜਾਊ ਇਹਨਾਂ ਕੋਲੇ ਵਿਕਾਸ ਵਾਸਤੇ? 1,11,740 ਕਰੋੜ ਇਹ ਕਹਿੰਦੇ ਅਸੀਂ ਟੈਕਸ ਰੈਵਨਿਊ ਇਕੱਠਾ ਕਰਾਂਗੇ। ਪਹਿਲੀ ਗੱਲ, ਪਹਿਲਾ ਸਵਾਲ ਵੱਡਾ ਇਹ ਹੈ, ਕਿਸੇ ਵੀ ਚਿੰਤਕ ਵਾਸਤੇ ਸੋਚਣ ਦਾ, ਕਿਸੇ ਵੀ ਅਰਥ ਸ਼ਾਸਤਰੀ ਵਾਸਤੇ ਸੋਚਣ ਦਾ, ਕਿਸੇ ਵੀ ਸਮਾਜ ਸ਼ਾਸਤਰੀ ਜਾਂ ਕਿਸੇ ਮੀਡੀਆ ਜਰਨਲਿਸਟ ਵਾਸਤੇ ਸੋਚਣ ਦਾ, ਕਿ ਤੁਹਾਡਾ ਬਜਟ 2,36,080 ਕਰੋੜ ਦਾ ਤੇ ਤੁਹਾਡਾ ਟੈਕਸ ਰੈਵਨਿਊ ਟੋਟਲ ਸਨੇ ਕੇਂਦਰ ਤੋਂ ਗ੍ਰਾਂਟਾਂ ਲੈ ਕੇ 1,11,740 ਕਰੋੜ।
ਹਾਂਜੀ।
ਇਹ ਤਾਂ ਕੋਈ ਮੇਲ ਹੀ ਨਹੀਂ, ਤਾਂ ਅੱਧਾ ਵੀ ਨਹੀਂ ਹੈ। ਬਾਕੀ ਪੈਸਾ ਕਿਹੜੀ ਜਾਇਦਾਦ ਵੇਚੋਗੇ? ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲੇ ਕਿ ਤੁਸੀਂ 1,25,000 ਕਰੋੜ ਕਿੱਥੋਂ ਲਿਆਓਗੇ? ਉਹ ਜਦ ਤੁਹਾਡੇ ਕੋਲ ਟੈਕਸ ਰੈਵਨਿਊ ਤਾਂ ਇੰਨਾ ਹੀ ਹੈ ਨਾ, ਫਿਰ ਤੁਸੀਂ ਜਾਇਦਾਦਾਂ ਵੇਚ ਲਓ, ਕਿੰਨੀਆਂ ਵੇਚ ਲੋਗੇ? ਕਿਉਂਕਿ ਤੁਸੀਂ ਕੈਪੀਟਲ ਜਿਹੜੀ ਮੋਬਿਲਾਈਜੇਸ਼ਨ ਉਹਦਾ ਵੀ ਦੇਖ ਲਓ ਕਿੰਨਾ ਕੁ ਹੈ। ਸੋ ਇਸ ਤੋਂ ਇਹ ਪਤਾ ਲੱਗਦਾ ਵੀ ਬਜਟ 'ਚ ਕਿਤੇ ਨਾ ਕਿਤੇ ਵੱਡੇ ਧੱਪੇ ਨੇ, ਊਂ ਹੀ ਕਾਗਜ਼ ਕਾਲੇ ਕਰੇ ਨੇ। ਨਹੀਂ ਤਾਂ ਹਰਪਾਲ ਸਿੰਘ ਚੀਮਾ, ਪਰ ਆਪੋਜੀਸ਼ਨ ਨੂੰ ਵੀ ਇਹ ਸਵਾਲ ਪੁੱਛਣਾ ਕਿ ਜਨਾਬ ਐਂ ਤਾਂ ਦੱਸ ਦਿਓ ਵੀ 1,25,000 ਕਰੋੜ ਰੁਪਇਆ ਆਊ ਕਿੱਥੋਂ, ਹੋਰ ਕਹਾਣੀਆਂ ਪਾਓਗੇ ਤੁਸੀਂ। ਸੋ ਇੱਕ ਤਾਂ ਇਹੀ ਹੈ ਕਰਜ਼ਾ, ਤੁਸੀਂ ਕਹਿੰਦੇ ਹੋ ਅਸੀਂ ਸਰ 21,000 ਕਰੋੜ 22,000 ਕਰੋੜ ਹੀ ਵਧਾਉਣਾ, ਖੱਪਾ 1,25,000 ਕਰੋੜ ਦਾ। ਸੋ ਇਹ ਇੱਕ ਵੱਡੇ ਸਵਾਲ ਨੇ। ਊਂ ਵੀ ਅਸੀਂ ਜੀ ਰੈਵਨਿਊ ਡੈਫਿਸਿਟ ਘਟਾਤਾ ਜੀ, ਮਾਲੀ ਮਾਲੀਏ ਦਾ ਘਾਟਾ ਹੈ, ਇਹ ਇੱਦਾਂ ਹੀ ਜਿਹੜਾ ਹੈਗਾ ਵਿੱਤੀ ਘਾਟਾ ਘਟਾਤਾ। ਉਹ ਅੰਕੜਿਆਂ ਦੀ ਗੇਮ ਹੈ, ਅੰਕੜਿਆਂ 'ਚ ਜੋ ਮਰਜ਼ੀ ਕਹੀ ਜਾਓ। ਮੁੜ ਕੇ ਇਹ ਹੈ ਪਿਛਲੇ ਸਾਲ ਦਾ 2,05,000 ਕਰੋੜ ਦਾ ਬਜਟ ਸੀ, 25,000 ਕਰੋੜ ਹੋਰ ਮੰਗ ਲਿਆ, ਇਹਨੂੰ ਸਪਲੀਮੈਂਟਰੀ ਗ੍ਰਾਂਟ ਕਹਿੰਦੇ ਨੇ। ਆਹ ਹੁਣੇ ਹੀ ਪਿੱਛੇ ਉਹ 25, ਫਿਰ 2,30,000 ਕਰੋੜ ਤਾਂ ਉਹੀ ਹੋ ਗਿਆ। ਫਿਰ ਇਹ ਕਹਿਣਾ ਵੀ ਮੈਂ ਸਭ ਤੋਂ ਵੱਡਾ ਬਜਟ ਪੇਸ਼ ਕਰਿਆ, ਇਹਦਾ ਕੀ, ਇਹ ਕੋਈ ਵੱਡਾ ਬਜਟ ਪੇਸ਼ ਕਰਨਾ ਆਪਣੇ ਆਪ 'ਚ ਬਹਾਦਰੀ ਹੈ? ਤੁਸੀਂ ਇਹ ਦੱਸੋ, ਤੁਸੀਂ ਇਹ ਹੁਣ ਇਹ ਕਹਿੰਦੇ ਫਿਰ ਸਿੱਖਿਆ 'ਚ ਬੜਾ ਜ਼ੋਰ ਲਾਇਆ, ਕਹਿੰਦੇ ਜੀ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤੇ, ਅਸੀਂ meritorious school brilliance, school of brilliance ਖੋਲ੍ਹਤੇ, ਅਸੀਂ ਸਕੂਲ ਆਫ ਹੈਪੀਨੈਸ ਖੋਲ੍ਹਤੇ। ਬੱਚਿਆਂ ਨੂੰ ਤਾਂ ਪੜ੍ਹਨਾ ਆ ਨਹੀਂ ਰਿਹਾ, 8ਵੀਂ ਦੇ ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ। ਤੁਹਾਡੇ ਸਕੂਲ ਕੀ ਕਹਿੰਦੇ, ਤੁਹਾਡੇ ਰਾਜ 'ਚ ਹੋਇਆ ਇਹ, ਤੁਹਾਡੇ ਰਾਜ ਪਹਿਲਾਂ 17% ਸੀਗੇ ਬੱਚੇ ਜਿਨ੍ਹਾਂ ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ ਸੀ 8ਵੀਂ ਦੇ ਨੂੰ, ਹੁਣ ਤਕਰੀਬਨ 28% ਹੋ ਗਏ, 27.8%। ਇਹ ਕੌਣ ਜ਼ਿੰਮੇਵਾਰ ਹੈ? ਕੀ ਕਰ ਰਹੇ ਹੋ ਤੁਸੀਂ? ਸੋ ਇਹ ਗੱਲਾਂ ਕਹਿਣ ਦੀਆਂ ਜ਼ਿਆਦਾ ਨੇ। ਇਹ ਜ਼ਰੂਰ ਹੈ ਵੀ ਸਿੱਖਿਆ ਦਾ ਬਜਟ ਇਹਨਾਂ ਨੇ 17,000 ਕਿੰਨਾ 790-95 ਕਰੋੜ ਰੱਖਤਾ, ਜਿਹਦੇ ਨਾਲ 1200-1300 ਕਰੋੜ ਉੱਥੇ ਵਧਾਤਾ। ਯੂਨੀਵਰਸਿਟੀਆਂ ਨੂੰ ਵੀ 1400 ਕਿੰਨਾ 60-61 ਕਰੋੜ ਦੇਤਾ, ਉਹ ਯੂਨੀਵਰਸਿਟੀਆਂ 'ਚ ਵੀ ਹੈ। ਹਾਇਰ ਐਜੂਕੇਸ਼ਨ ਨੂੰ ਵੀ ਇਨਫਰਾਸਟ੍ਰਕਚਰ ਵਾਸਤੇ ਵੀ 160 ਕਰੋੜ ਦਿੱਤਾ ਹੈ ਤੇ ਮੈਡੀਕਲ ਐਜੂਕੇਸ਼ਨ ਵੀ, ਕਿਉਂਕਿ ਕਾਲਜ ਖੋਲ੍ਹਣੇ ਨੇ ਨਵੇਂ, 1368 ਕਰੋੜ ਦਿੱਤਾ ਹੈ। ਇਹ 'ਚ ਕੋਈ ਸ਼ੱਕ ਨਹੀਂ, 537 ਕਰੋੜ ਇਹਨਾਂ ਨੇ ਟੈਕਨੀਕਲ ਐਜੂਕੇਸ਼ਨ ਨੂੰ ਵੀ ਦਿੱਤਾ ਹੈ। ਬਜਟ ਦੇ ਅੰਕੜਿਆਂ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਪ੍ਰੋਬਲਮ ਹੈ ਵੀ ਕੀ ਇਹ ਜਿਹੜੇ ਅੰਕੜੇ ਤੁਸੀਂ ਪੇਸ਼ ਕਰੇ ਨੇ ਹਕੀਕਤ ਹੈਗੀ, ਕੀ ਇਹਨਾਂ ਨਾਲ ਜਿਹੜਾ ਆਊਟਪੁੱਟ ਹੁੰਦਾ? ਤੁਸੀਂ ਕਹੋ ਜੀ ਆਹ ਮੈਂ ਇੰਨਾ ਪਾਣੀ ਡੋਲਤਾ, ਇੰਨਾ ਪਾਣੀ ਮੈਂ ਦਿੱਤਾ ਲੋਕਾਂ ਨੂੰ, ਉਹ ਪਾਣੀ ਨਾਲ ਨਾ ਕੋਈ ਨਹਾਤਾ ਹੋਵੇ, ਨਾ ਕਿਸੇ ਨੇ ਪਾਣੀ ਪੀਤਾ ਹੋਵੇ, ਨਾ ਕੱਪੜੇ ਧੋਤੇ ਹੋਣ, ਨਾ ਕੋਈ ਕੰਮ ਕਰਿਆ ਹੋਵੇ, ਫਿਰ ਉਹ ਪਾਣੀ ਦਿੱਤੇ ਦਾ ਕੀ ਫਾਇਦਾ? ਤੁਸੀਂ ਇਹ ਤਾਂ ਦੱਸੋ ਵੀ ਕਿਹੜੇ ਕੰਮ ਆਇਆ। ਸੋ ਇਸ ਕਰਕੇ ਮੈਨੂੰ ਇਹ ਹੁਣ ਹੈਲਥ ਦਾ ਕਹੀ ਜਾਂਦੇ ਨੇ। ਪਹਿਲੀ ਗੱਲ ਤਾਂ ਇਹਨਾਂ ਦੇ ਅੰਕੜੇ ਬਜਟ ਚੋਂ ਆਪਣੇ ਆਪ 'ਚ ਹੀ ਗਲਤ ਮਤਲਬ ਬਿਆਨੀ ਸਾਬਤ ਹੁੰਦੇ ਨੇ। ਚੀਮਾ ਸਾਹਿਬ ਨੇ ਬਜਟ 'ਚ ਕਿਹਾ ਹੈ ਕਿ ਸਾਡੇ ਜਿਹੜੇ 881 ਕਿ ਕਿੰਨੇ ਆਮ ਆਦਮੀ ਕਲੀਨਿਕ ਨੇ, ਉਹਨਾਂ 'ਚ 70,000 ਤੋਂ ਵੱਧ ਮਰੀਜ਼ ਰੋਜ਼ ਆ ਰਿਹਾ ਹੈ ਤੇ 3 ਕਰੋੜ ਤੋਂ ਵੱਧ ਮਰੀਜ਼ ਅਸੀਂ ਟਰੀਟ ਕਰ ਚੁੱਕੇ, ਆ ਚੁੱਕੇ ਸਾਡੇ ਕੋਲ 3 ਸਾਲਾਂ 'ਚ। 3 ਸਾਲਾਂ 'ਚ 3 ਕਰੋੜ ਆਏ ਨੇ ਤਾਂ ਇਹਦਾ ਮਤਲਬ 1 ਕਰੋੜ ਹੀ ਹਰ ਸਾਲ ਆਉਂਦਾ ਹੈ। ਗਵਰਨਰ ਸਾਹਿਬ ਨੇ ਭਾਸ਼ਣ 'ਚ ਕਿਹਾ ਹੈ 6 ਦਿਨ ਪਹਿਲਾਂ ਕਿ ਜੀ 2 ਕਰੋੜ 98 ਲੱਖ ਮਰੀਜ਼ ਆਇਆ, ਇਹਨਾਂ ਨੇ ਕਿਹਾ 3 ਕਰੋੜ ਆਇਆ, ਇਹਦਾ ਮਤਲਬ 2 ਲੱਖ ਮਰੀਜ਼ ਹੋਰ 6 ਦਿਨਾਂ 'ਚ ਆ ਗਿਆ। ਤੇ ਉਹ ਕਹਿੰਦੇ 70,000 ਤੋਂ ਵੱਧ ਰੋਜ਼ ਆ ਰਿਹਾ।
ਨਹੀਂ ਨਹੀਂ ਡਾਕਟਰ ਸਾਹਿਬ, ਇਹਨਾਂ ਨੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ 6 ਦਿਨ ਪਹਿਲਾਂ ਇੱਕ ਵੱਡਾ ਇਸ਼ਤਿਹਾਰ ਫੁੱਲ ਪੇਜ ਅਖਬਾਰਾਂ 'ਚ ਛਪਿਆ ਸੀ, ਉਹਦੇ 'ਚ ਵੀ 3 ਕਰੋੜ ਹੀ ਕਿਹਾ।
ਦੇਖੋ, ਮੇਰੀ ਬੇਨਤੀ ਜੋ ਮੈਂ ਕਹਿਣਾ, ਮੈਂ ਸਿਰਫ ਇਸ਼ਤਿਹਾਰ ਜੋ ਮਰਜ਼ੀ ਕਹਿਣਾ, ਮੈਂ ਬਜਟ ਡਾਕੂਮੈਂਟ ਦੀ ਗੱਲ ਕਰਾਂ।
ਹਾਂਜੀ।
ਜਿਹੜਾ ਬਜਟ 'ਚ ਭਾਸ਼ਣ ਹੈ ਗਵਰਨਰ ਸਾਹਿਬ ਦਾ, ਉਹ ਮੇਰੇ ਨਾਲ ਇਸ਼ਤਿਹਾਰ ਨਾਲੋਂ ਵੱਡਾ ਹੈ, ਮੇਰੇ ਵਾਸਤੇ ਉਹਦੀ ਮਹੱਤਤਾ ਜ਼ਿਆਦਾ ਹੈ।
ਹਾਂਜੀ।
ਗਵਰਨਰ ਸਾਹਿਬ ਦਾ ਭਾਸ਼ਣ ਮੈਂ ਡਾਊਨਲੋਡ ਕਰਿਆ ਹੋਇਆ, ਉਹਦੇ 'ਚ 2.98 ਕਰੋੜ ਲਿਖਿਆ ਹੈ ਜਨਾਬ।
ਹਾਂਜੀ, ਉਹ ਠੀਕ ਹੈ ਤੁਹਾਡੀ ਗੱਲ।
ਉਹਦੇ ਆਪਾਂ ਗੱਲ ਵੀ ਕਰੀ ਸੀ ਸ਼ਾਇਦ ਇਸ ਤੇ।
ਹਾਂਜੀ ਬਿਲਕੁਲ।
ਅੱਜ ਇਹਨਾਂ ਨੇ ਚੀਮਾ ਸਾਹਿਬ ਦਾ 3 ਕਰੋੜ ਤੋਂ ਉੱਪਰ ਲਿਖਿਆ। ਮੈਂ ਇਹ ਗੱਲ ਕਹਿਣਾ ਸਿਰਫ, ਬਾਕੀ ਗੱਲ ਨਹੀਂ। ਜਿਹੜੇ ਤੁਹਾਡੇ ਵਾਲੀ ਗੱਲ ਜੇ ਮੰਨ ਲਈਏ ਤਾਂ 70 ਲੱਖ ਵਾਲੀ ਜਮ੍ਹਾਂ ਹੀ ਪਾਰ ਗਈ। ਮੈਂ ਤਾਂ ਇਹ ਕਹਿਣਾ ਵੀ 2.98 ਤੋਂ 3 ਤੋਂ ਤੁਸੀਂ ਕਹਿੰਦੇ 70,000 ਰੋਜ਼ ਆਉਂਦਾ ਹੈ, ਵੱਧ ਆਉਂਦਾ 70,000 ਤੋਂ। ਪਰ ਇੱਥੋਂ ਐਂ ਪਤਾ ਲੱਗਦਾ ਵੀ ਅਸੀਂ ਕਾਗਜ਼ਾਂ ਤੋਂ ਗਿਣਤੀ ਚ ਫਲਾਣੇ ਚ ਇੱਦਾਂ ਹੀ। ਇਹ ਕਹਿੰਦੇ ਅਸੀਂ 25-26 ਚ, ਆ ਜਿਹੜਾ ਹੁਣ ਨਵਾਂ ਸਾਲ ਸ਼ੁਰੂ ਹੋਣਾ 1 ਤਰੀਕ ਤੋਂ, ਉਹਦੇ ਚ 200, ਇਹ ਕਹਿੰਦੇ ਅਸੀਂ ਮਰੀਜ਼ਾਂ ਦਾ ਬਹੁਤ ਕੁਛ ਕਰਦੇ ਨੇ, 200 ਕਰੋੜ ਦੀਆਂ ਕਹਿੰਦੇ ਦਵਾਈਆਂ ਦੇਣਾ, ਹੰਬ ਕੇ ਕਹਿ ਰਹੇ ਨੇ।
ਹਾਂਜੀ।
200 ਕਰੋੜ ਦੀਆਂ ਦਵਾਈਆਂ ਦਾ ਮਤਲਬ ਇਹ ਹੋਇਆ 3.25 ਕਰੋੜ ਦੀ ਆਬਾਦੀ ਹੈ, 65 ਰੁਪਏ ਦੀ ਇੱਕ ਦਵਾਈ, 65 ਰੁਪਏ ਪਰ ਹੈੱਡ ਦਵਾਈ 'ਚ ਦੋ ਪੱਤੇ, ਦੋ ਨਹੀਂ, ਚੱਲ ਇਹ ਕਹਿਣਗੇ ਅਸੀਂ ਸਸਤੀ ਲੈ ਕੇ ਦੇ ਦਿੰਦੇ ਹੁੰਦੇ ਹਾਂ ਲੋਕਾਂ ਨੂੰ, ਇਹ ਚਾਰ ਆ ਜਾਣਗੇ, ਪੈਰਾਸੀਟਾਮੋਲ ਦੇ ਚਾਰ ਪੱਤੇ ਆਉਂਦੇ ਨੇ, ਦੱਸੋ ਕੀ ਕਰੋਗੇ? ਇਹ ਪੂਰਾ ਇਹ ਤਾਂ ਇਹਨਾਂ ਦਾ ਅੰਕੜਾ ਕਹਿੰਦਾ, ਮੈਂ ਥੋੜ੍ਹਾ ਕਹਿ ਰਿਹਾ, ਇਹ ਤਾਂ ਇਹਨਾਂ ਨੇ ਆਪਦੇ ਬਜਟ 'ਚ ਹੀ ਲਿਖਿਆ। ਇੱਥੋਂ ਪਤਾ ਲੱਗਦਾ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ। ਅਸੀਂ ਨਾਮ ਆਹ ਕਰਤਾ, ਉਹ ਕਰਤਾ, ਇੰਨੇ ਟੈਸਟ ਮੁਫਤ ਕਰਤੇ। ਦੂਜਾ ਆਯੁਸ਼ਮਾਨ ਭਾਰਤ, ਇਹ ਕਹਿੰਦੇ ਜੀ ਅਸੀਂ ਚੰਗੀ ਗੱਲ ਹੈ ਵੀ ਅਸੀਂ 10 ਲੱਖ ਰੁਪਏ ਤੱਕ ਹਰੇਕ ਨੂੰ ਦੇ ਦੇਣਾ, ਔਰ ਕੋਈ ਆਮਦਨ ਦਾ ਚੱਕਰ ਹੀ ਨਹੀਂ ਰੱਖਿਆ ਵੀ ਸਭ ਨੂੰ ਦੇ ਦੇਣਾ। ਕਹਿੰਦੇ ਪਹਿਲਾਂ 45 ਲੱਖ ਨੂੰ ਦੇ ਰਹੇ ਸੀ, ਹੁਣ ਅਸੀਂ 62-63 ਲੱਖ ਜਿੰਨਾ ਵੀ ਹੈਗਾ ਪਰਿਵਾਰ ਸਭ ਨੂੰ ਦੇ ਦੇਣਾ। ਪਹਿਲੀ ਗੱਲ ਤਾਂ ਤੁਸੀਂ ਬੀਮੇ ਦੀ ਸਹੂਲਤ ਜਿਨ੍ਹਾਂ ਕੋਲੇ ਐਡੀ ਐਡੀ ਆਮਦਨ ਹੈ ਉਹਨਾਂ ਨੂੰ ਕੋਈ ਹੋਰ ਤਰੀਕਾ ਲੱਭੋ, ਚਲੋ ਤੁਸੀਂ ਦੇ ਦੇਣਾ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਪ੍ਰੀਮੀਅਮ ਦੇ ਦਿਆ ਕਰੋ ਆਪਦੇ ਹਿੱਸੇ ਦਾ, ਇੰਨਾ ਤਾਂ ਦੇ ਹੀ ਸਕਦੇ ਨੇ ਜਿਹੜਾ ਲੱਖਾਂ ਰੁਪਏ ਤਨਖਾਹ ਦਾ ਲੈ ਰਿਹਾ।
ਹਾਂਜੀ
ਤੁਸੀਂ ਕਹਤਾ ਸਭ ਨੂੰ ਮੁਫਤ, ਕਿਉਂਕਿ ਮੋਦੀ ਸਾਹਿਬ ਨੇ ਵੀ ਕਹਿਤਾ ਵੀ 70 ਸਾਲ ਤੋਂ ਉੱਪਰਲੇ ਸਾਰੇ ਜਿਹੜੇ ਨੇ ਉਹਨਾਂ ਨੂੰ 5 ਲੱਖ ਦਾ ਬੀਮਾ ਫਰੀ, ਕੋਈ ਨਹੀਂ ਉਹਦੇ 'ਚ ਇਰਰਿਸਪੈਕਟ ਆਫ the income, ਹੋਰ ਸਾਰਾ ਕੁਝ ਉਹੀ ਕੁਛ ਹੀ ਕਰ ਰਹੇ ਨੇ। ਹੁਣ ਜੇ ਉਹ ਤੁਸੀਂ ਬੀਮਾ ਫ੍ਰੀ ਕਰਦੇ ਹੋ, ਤੁਹਾਡੇ ਤੋਂ ਪਹਿਲਾਂ ਜਿਹੜਾ ਬੀਮਾ ਚੱਲ ਰਿਹਾ ਸੀ, ਇਹ ਤਾਂ ਠੀਕ ਹੈ ਇਹਨਾਂ ਦਾ ਅੰਕੜਾ ਵੀ 29 ਲੱਖ ਨੂੰ ਇਹ ਆਪ ਦੇ ਰਹੇ ਨੇ ਤੇ 14 ਕੁ ਲੱਖ ਨੂੰ ਜਿਹੜਾ ਹੈਗਾ ਕੇਂਦਰ ਵਾਲੀ ਸਕੀਮ ਚੱਲ ਰਿਹਾ। ਪਰ ਜੇ ਇਹ 'ਚ ਪੈਸਾ ਤਾਂ ਉਹ ਮਿਲਦਾ ਨਹੀਂ ਕਲੀਨਿਕਾਂ ਨੂੰ, ਉਹਨਾਂ ਦਾ ਇਲਾਜ ਕਰਨਾ ਬੰਦ ਕਰਤਾ। ਆ ਮੈਨੂੰ ਕੁਛ ਦਿਨ ਪਹਿਲਾਂ ਹੀ ਮੈਂ ਪੁੱਛਿਆ, ਕਹਿੰਦੇ ਜੀ, ਕਹਿੰਦੇ ਇਹ ਨਹੀਂ ਕਰਦੇ। ਮੈਂ ਕਿਹਾ ਕਿਉਂ? ਕਹਿੰਦੇ ਜੀ ਉਹ ਕਹਿੰਦੇ ਵੀ ਸਾਨੂੰ ਪੈਸੇ ਤਾਂ ਦਿੰਦੇ ਨਹੀਂ, ਉਹ ਮਰੀਜ਼ ਲੈਂਦੀ ਨਹੀਂ ਆਯੁਸ਼ਮਾਨ ਭਾਰਤ ਦਾ। ਸੋ ਇਸ ਕਰਕੇ ਇਹ ਤੁਸੀਂ ਦਿਖਾਵਾ ਨਾ ਕਰੋ, ਜਿੰਨਾ ਵੀ ਕਰਨਾ ਘੱਟੋ ਘੱਟ ਚਲੋ ਮੰਨ ਲੈਂਦੇ ਹਾਂ 10-20% ਘੱਟ ਵੱਧ ਹੋ ਜਾਂਦਾ ਹੁੰਦਾ ਹੈ, ਤੇ ਤੁਹਾਡੇ ਤਾਂ ਜਮਾਂ ਹੀ ਚੁੱਕੇ ਬੜੇ ਪਕਾਉਣ ਦੀ ਗੱਲ ਹੈ। ਸੋ ਇਹਨਾਂ ਗੱਲਾਂ ਨੂੰ ਨਾ ਸਾਨੂੰ ਸਮਝਣਾ ਪਊਗਾ। ਜੇ ਤੁਸੀਂ ਕੁਆਲਿਟੀ ਐਜੂਕੇਸ਼ਨ ਨਹੀਂ ਦੇ ਸਕਦੇ, ਜੇ ਤੁਸੀਂ ਸਾਰਾ ਪੈਸਾ ਤੁਹਾਡਾ ਤੁਸੀਂ ਨਿਆਂ ਸੰਗਤ ਵੰਡ ਨਹੀਂ ਕਰ ਸਕਦੇ, ਜਿਹੜਾ ਤੁਹਾਡਾ ਟੈਕਸ ਇਕੱਠਾ ਹੁੰਦਾ ਟੈਕਸ ਥੱਲੇ ਵਾਲਾ ਦੇ ਰਿਹਾ, ਤੇ ਜੇ ਤੁਸੀਂ ਸਾਰਾ ਮੁਲਾਜ਼ਮ ਤੇ ਪੈਨਸ਼ਨ ਨੂੰ ਰਹੇ ਹੋ, ਇਹਦਾ ਮਤਲਬ ਤੁਸੀਂ ਥੱਲੋਂ ਖੋਹ ਖੋਹ ਕੇ ਉਤਨੇ ਨੂੰ ਦੇ ਰਹੇ ਹੋ। ਤੇ ਜਦ ਤੁਸੀਂ ਉਹ ਵਿਚਾਲਲੇ ਤਬਕੇ ਨੂੰ ਦਿੰਦੇ ਕਿਉਂ? ਤਾਂ ਕਿ ਬੋਲੇ ਨਾ। ਤੁਸੀਂ ਲੋਕਾਂ ਦੇ ਪੈਸੇ ਖੋਹ ਕੇ ਵਿਚਾਰਲੇ ਤਬਕੇ ਨੂੰ ਦੇਣੇ ਨੇ, ਜ਼ਮੀਨ ਖੋਹ ਕੇ ਅੰਬਾਨੀ ਅਡਾਨੀ ਨੂੰ ਦੇਣੀ ਆ। ਨਾ ਗੱਲ ਤਾਂ ਇੰਨੀ ਆ। ਉਹ ਵਿਚਾਰਲੇ ਨੂੰ ਚੁੱਪ ਕਰਾਉਣਾ, ਉਹ ਪੈਸੇ ਖੋਹ ਕੇ ਉਹਨੂੰ ਦੇ ਤੇ ਵੀ ਯਾਰ ਤੈਨੂੰ ਵੀ ਤਾਂ ਉਹਨਾਂ ਤੋਂ ਖੋਹ ਕੇ ਦਿੱਤੇ ਨੇ, ਟੈਕਸ ਤਾਂ ਉਹੀ ਦੇ ਰਹੇ ਨੇ, ਤੇ ਇਹ ਜ਼ਮੀਨ ਖੋਹ ਕੇ ਉਹਨਾਂ ਨੂੰ ਦੇ ਰਹੇ ਨੇ। ਆਹ ਗੱਲ ਹੈ ਇਹਨਾਂ ਦੀ। ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਿੰਮ ਖੋਲ੍ਹ ਦਾਂਗੇ ਜੀ ਅਸੀਂ ਨਸ਼ਿਆਂ ਦਾ, ਆਹ ਜਿਹੜਾ ਤੁਸੀਂ ਕਿਹਾ ਵੀ ਉਹ ਕਹਿੰਦੇ ਨਸ਼ਿਆਂ ਦਾ, ਨਸ਼ੇ ਐਂ ਖਤਮ ਹੋਣੇ ਨੇ, ਗੱਲਾਂ ਅੰਦਰ ਕਰਕੇ ਇਹ ਇਹਦੇ ਵਿੱਚ ਲਿਖਿਆ।
ਹਾਂਜੀ
ਹਾਈਟ ਇਹ ਹੈ ਵੀ ਤੁਸੀਂ ਇਹ ਜਿਹੇ ਅੰਕੜੇ ਲਿਖੀ ਜਾਓ। ਕਹਿੰਦੇ ਜੀ ਅਸੀਂ 200 ਕਿੰਨੀਆਂ 91 FIR ਦਰਜ ਕਰਤੀਆਂ, ਅਸੀਂ ਇੰਨੇ 300 ਬੰਦਾ ਅੰਦਰ ਕਰਤਾ।
ਭਾਈ ਤੁਸੀਂ ਤਾਂ 2000, 3000, 200, 300 ਕਹਿੰਦੇ ਹੋ, 14,000 ਤਾਂ ਬਾਦਲ ਸਾਹਿਬ ਨੇ ਅੰਦਰ ਕਰਤਾ ਸੀ, 17,000 ਕੈਪਟਨ ਨੇ ਅੰਦਰ ਕਰਤਾ ਸੀ, ਫਿਰ ਨਸ਼ੇ ਖਤਮ ਹੋ ਗਏ। ਅੰਦਰ ਕਰਨ ਨਾਲ ਜੇ ਨਸ਼ੇ ਖਤਮ ਹੁੰਦੇ ਤੇ ਫਿਰ ਤਾਂ ਛੇਤੀ ਖਤਮ ਹੋ ਜਾਣੇ ਚਾਹੀਦੇ ਸੀ। ਅੰਦਰ ਕਰਨ ਦਾ ਉਹਨਾਂ ਨੇ ਤਾਂ ਜ਼ਿਆਦਾ ਕਰੇ ਸੀ ਇਹਨਾਂ ਨਾਲੋਂ ਅੰਦਰ। ਸੋ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਆਹ ਹੁਣ ਬੁਲਡੋਜ਼ਰ ਕਲਚਰ ਬੜੇ ਖੁਸ਼ ਹੋ ਰਹੇ ਨੇ ਇਹ। ਪਹਿਲੀ ਗੱਲ ਤਾਂ ਉਹ ਜਿੱਡਾ ਮਰਜ਼ੀ ਕੋਈ ਤਸਕਰ ਹੈ, ਜੋ ਮਰਜ਼ੀ ਆਪੋਜੀਸ਼ਨ ਦਾ ਖੈਰ ਐਵੇਂ ਉਹ ਮਗਰਮੱਛਾਂ ਦੇ ਹੰਝੂ ਨੇ, ਆਪੋਜੀਸ਼ਨ ਕੋਈ ਇਸ ਗੱਲ ਤੇ ਸੀਰੀਅਸ ਨਹੀਂ ਵੀ ਇਹ ਨਸ਼ਿਆਂ ਦੇ ਘਰ ਨਹੀਂ ਢਾਈ ਹੁੰਦੇ, ਮੈਨੂੰ ਨਹੀਂ ਲੱਗਦਾ ਹੋਵੇ ਤਾਂ ਵੱਖਰੀ ਚੰਗੀ ਗੱਲ ਹੈ, ਕਿਉਂਕਿ ਕੋਈ ਮੂਵਮੈਂਟ ਤਾਂ ਲਾਂਚ ਨਹੀਂ ਕਰ ਰਹੇ, ਉਹ ਤਾਂ ਇੱਕ ਦੂਜੇ ਨੂੰ ਮਿਹਣੇ ਦੇਣ ਦੀ ਗੱਲ ਹੈ। ਪਰ ਇੱਕ ਗੱਲ ਪੱਕੀ ਹੈ ਵੀ ਤੁਸੀਂ ਦੱਸੋ ਤਸਕਰ ਮੰਨ ਲਿਆ, ਉਹਦਾ ਘਰ ਤਾਂ ਹੁੰਦਾ ਤੁਹਾਨੂੰ ਕਿੱਥੋਂ ਉਹਦਾ ਘਰ ਮਿਲ ਗਿਆ? ਤੁਸੀਂ ਉਹ ਘਰ ਦੇ ਉੱਤੇ ਤੁਹਾਡੇ ਕਾਨੂੰਨ ਇਹ ਕਹਿੰਦਾ ਵੀ ਤੁਸੀਂ ਉਹਦੇ ਘਰ ਪ੍ਰਾਪਰਟੀ ਨੂੰ ਕਨਫਿਸਕੇਟ ਕਰੋਗੇ, ਜਾਣੀ ਕਿ ਉਹ ਤੇ ਕਬਜ਼ਾ ਕਰ ਲਓਗੇ ਸਰਕਾਰ ਦਾ, ਤਾਂ ਹੁੰਦਾ ਤਾਂ ਤੁਹਾਨੂੰ ਕਾਨੂੰਨ ਵੀ ਇਜਾਜ਼ਤ ਨਹੀਂ ਦੇ ਰਿਹਾ। ਜਿਹੜਾ NDPS act 'ਚ ਬਦਲਾਅ ਕਰਿਆ ਹੋਇਆ ਪੰਜਾਬ ਸਰਕਾਰ ਨੇ, ਉਹ 'ਚ ਕਿਤੇ ਵੀ ਲਿਖਿਆ ਵੀ ਘਰ ਢਾਹਾਂਗੇ, ਉਹ 'ਚ ਲਿਖਿਆ ਵੀ ਜਿਹੜੀ ਪ੍ਰਾਪਰਟੀ ਉਹ ਬਣਾਏਗਾ ਉਹ ਤੇ ਕਬਜ਼ਾ ਕਰੇਗੀ ਸਰਕਾਰ, ਜ਼ਬਤ ਕਰੇਗੀ। ਤੁਸੀਂ ਜ਼ਬਤ ਕਰ ਲਓ ਘਰ ਨੂੰ, ਢਾਹ ਕਿਉਂ ਰਹੇ ਹੋ? ਇਹ ਦੱਸੋ ਗੈਰ ਕਾਨੂੰਨੀ ਕੰਮ ਕਿਵੇਂ ਕਰ ਰਹੇ ਹੋ ਤੁਸੀਂ? ਪਰ ਕਿਉਂਕਿ ਕਹਿੰਦੇ ਵੀ ਕੌਣ ਕਹੇ ਰਾਣੀ ਵਾਲੀ ਗੱਲ ਹੈ ਵੀ ਸਰਕਾਰ ਜੋ ਮਰਜ਼ੀ, ਕਿਉਂਕਿ ਥੱਲੇ ਮੂਵਮੈਂਟ ਸਿਵਾਏ ਕਿਸਾਨਾਂ ਦੇ ਕੋਈ ਰਹੀ ਨਹੀਂ। ਕਿਸਾਨਾਂ ਨੂੰ ਇਹਨਾਂ ਨੇ ਕੁੱਟਤਾ ਬੁਰੀ ਤਰ੍ਹਾਂ, ਅਜੇ ਤਾਂ ਇੱਕ ਵਾਰੀ ਤਾਂ ਕਿਸਾਨ ਮਧੋਲ ਤੇ ਉਹ ਕਹੀ ਜੋ ਮਰਜ਼ੀ ਜਾਣ, ਉਹਨਾਂ ਤੋਂ ਅਜੇ ਉੱਠਿਆ ਨਹੀਂ ਜਾ ਰਿਹਾ। ਉਹ ਚੰਗੀ ਉਹਨਾਂ ਦੀ ਕੰਗਰੋੜ ਇਹਨਾਂ ਨੇ ਤੋੜਤੀ ਹੈ, ਹੌਲੀ ਹੌਲੀ ਉੱਠਣਗੇ ਵੱਖਰੀ ਗੱਲ ਹੈ। ਤੇ ਬਾਕੀ ਤਾਂ ਕੋਈ ਬੋਲ ਹੀ ਨਹੀਂ ਰਿਹਾ, ਕਿਉਂਕਿ ਕੋਈ ਬੋਲ ਨਹੀਂ ਰਿਹਾ ਇਸ ਕਰਕੇ ਜੋ ਮਰਜ਼ੀ ਕਹੀ ਜਾਂਦੇ ਨੇ। ਹਿਊਮਨ ਰਾਈਟ ਕਿਸੇ ਨੇ ਕਤਲ ਵੀ ਕਰਤਾ ਹੋਵੇ ਫਿਰ ਉਹਦੇ ਗੋਲੀ ਮਾਰੀ ਜਾ ਸਕਦੀ ਹੈ। ਰੋਜ਼ ਹੀ ਤੁਸੀਂ ਤੁਹਾਡੀ ਪੁਲਿਸ ਜੋ ਕੁਝ ਕਰ ਰਹੀ ਹੈ, ਜੋ ਕੁਝ ਤੁਸੀਂ ਕਰਾ ਰਹੇ ਹੋ, ਔਰ ਤੁਹਾਡਾ DGP ਹੈ ਚੌੜਾ ਹੋ ਕੇ ਗੱਲਾਂ ਕਰਦਾ ਵੀ ਮੈਂ ਤਾਂ ਐਂ ਐਂ ਐ ਹੈਂ, ਉਹ ਕਰਨਲ ਨੂੰ ਕੁੱਟਣ ਵਾਲੇ ਮਾਮਲੇ 'ਚ ਕਹੀ ਜਾਂਦਾ ਛੋਟੀ ਜਿਹੀ ਗੱਲ ਹੈ, ਇਹਨੂੰ ਵਧਾਓ ਨਾ, ਉਹਨੂੰ ਉਹ ਛੋਟੀ ਜਿਹੀ ਲੱਗਦੀ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਨਾ ਇਹਨਾਂ ਤੋਂ ਨਾ ਇਹ ਬਜਟ ਦੇ ਮਾਮਲੇ 'ਚ ਪੁਲਿਸ ਦੇ ਵਿੱਚ ਇਹਨਾਂ ਨੇ ਆਖਿਆ ਵੀ ਅਸੀਂ ਇੰਨਾ ਸਿਕਿਉਰਿਟੀ ਦਾ ਬਜਟ ਕਰਤਾ, ਫਲਾਣਾ ਕਰਤਾ, ਠੀਕ ਹੈ, ਪੁਲਿਸ ਦਾ ਬਜਟ 1.5 ਕੁ ਗੁਣਾ ਹੋ ਗਿਆ ਜਿੱਦਾਂ ਦੇ ਪਿਛਲੇ 5-7 ਸਾਲਾਂ 'ਚ, ਪਰ ਪੁਲਿਸ ਦੀ ਨਫਰੀ ਤਾਂ ਥੋੜ੍ਹੀ ਹੋਈ ਹੈ, 70,000 ਦੀ ਨਫਰੀ ਹੈ। 70,000 ਦੀ ਨਫਰੀ ਨਾਲ ਕਿਵੇਂ, ਉਹ ਤਾਂ ਕਿੰਨੀ ਤਾਂ ਇਹਨਾਂ ਦੇ MLA ਨਾਲ ਕਿਸੇ ਹੋਰ ਜਿਹੜੇ ਆਪਦੇ ਆਪ ਨੂੰ VIP ਕਹੀ ਜਾਂਦੇ ਨੇ, ਉਦਾਂ ਹੀ ਸਿਕਿਉਰਿਟੀ ਲਈ ਜਾਂਦੇ ਨੇ, ਹੈਂ, ਥਾਂ ਥਾਂ ਦੇ ਉੱਤੇ, ਫਿਰ ਕੋਰਟਾਂ ਦੇ ਵਿੱਚ ਉਹ ਤਾਂ ਵਿਚਾਰੇ ਉੱਥੇ ਹੀ ਜ਼ਿਆਦਾ ਉਲਝੇ ਹੁੰਦੇ ਨੇ, ਉਹਨਾਂ ਨੇ ਲਾਅ ਐਂਡ ਆਰਡਰ ਕੀ ਦੇਖ ਲੈਣਾ, ਉੱਥੇ ਕੋਈ ਉਹ ਨਹੀਂ। ਹੁਣ ਕਹਿੰਦੇ ਅਸੀਂ ਨਸ਼ੇ ਬੰਦ ਕਰਨ ਵਾਸਤੇ 5000 ਹੋਮ ਗਾਰਡ ਜਿਹੜਾ ਹੈ ਉਹ ਨਾਲ ਲਾ ਦੇਣਾ ਵੀ ਉਹਦੇ BSF ਦੇ। ਉਹ BSF ਤੁਹਾਡੀ ਪੁਲਿਸ ਨੂੰ ਪੁੱਛਦੀ ਨਹੀਂ, ਹੋਮ ਗਾਰਡ ਨੂੰ ਪੁੱਛੂਗੀ। ਸੋ ਇਹ ਪਤਾ ਨਹੀਂ ਕਿੱਥੋਂ ਦੀਆਂ ਨਵੀਆਂ ਨਵੀਆਂ ਗੱਲਾਂ ਕੱਢ ਕੇ ਲਿਆਉਂਦੇ ਨੇ ਵੀ ਜੇ BSF ਨੇ ਕੰਟਰੋਲ ਕਰਨਾ ਹੋਵੇ ਉਹ ਵੈਸੇ ਹੋਮ ਗਾਰਡ ਉਹ ਮੰਗ ਲੈਂਦੇ ਤੁਹਾਤੋਂ, ਤੁਸੀਂ ਕਹਿੰਦੇ ਅਸੀਂ ਦੇਵਾਂਗੇ, ਉਹ ਕਿਉਂ ਸੁਣਨਗੇ ਤੁਹਾਡੇ BSF ਵਾਲੇ? ਉਹ ਕਹਿਣਗੇ ਕੋਈ ਨਾ ਬੈਠੇ ਰਹੋ ਯਾਰ ਤੁਸੀਂ ਵੀ।
ਜੇ ਉਹਨਾਂ ਨੂੰ ਲੋੜ ਲੱਗਦੀ ਸੀ ਵੀ ਬੰਦੇ ਚਾਹੀਦੇ, ਇਹਨਾਂ ਨੂੰ ਕਹਿ ਦਿੰਦੇ, ਉਹਨਾਂ ਨੇ ਮੰਗਿਆ ਨਹੀਂ। ਇਹ ਕਹਿੰਦੇ ਅਸੀਂ ਲਾ ਕੇ ਦਿਖਾਵਾਂਗੇ, ਤੁਸੀਂ ਕਿਵੇਂ ਰੋਕ ਲੋਗੇ ਜੇ ਉਹ ਨਹੀਂ ਰੋਕਦੇ 50 ਕਿਲੋਮੀਟਰ 'ਚ? ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਨਾ ਤਾਂ ਅਸੀਂ ਕਾਨੂੰਨੀ ਤਰੀਕੇ ਨਾਲ ਦੇਖਦੇ ਹਾਂ, ਆਪਦੇ ਹੱਕ ਮੰਗ ਨਹੀਂ ਰਹੇ। ਇੱਕ ਵੀ ਜਗ੍ਹਾ ਤੇ ਨਹੀਂ ਕਿਹਾ ਕਿ ਕੇਂਦਰ ਨੇ ਪੰਜਾਬੀ ਭਾਸ਼ਾ ਦੇ ਉੱਤੇ, ਪੰਜਾਬੀ ਸੱਭਿਆਚਾਰ ਦੇ ਉੱਤੇ, ਸਿਹਤ ਦੇ ਮਾਮਲੇ ਦੇ ਉੱਤੇ ਆਹ ਆਹ ਹਮਲੇ ਕਰੇ ਹੋਏ ਨੇ, ਜਿਹਦੇ ਕਰਕੇ ਸਾਡੇ ਖਰਚੇ ਵੱਧ ਰਹੇ ਨੇ, ਜਿਹਦੇ ਕਰਕੇ ਸਾਨੂੰ ਟੈਕਸ ਰੈਵਨਿਊ ਸਾਡਾ ਘਟ ਰਿਹਾ, ਜਿਹਦੇ ਕਰਕੇ ਸਾਡੀ ਪ੍ਰੋਬਲਮ ਹੈ। ਉਹਦੇ 'ਚ ਕੋਈ ਗੱਲ ਨਹੀਂ ਕਰੀ। ਕਿਉਂ? ਕਿਉਂਕਿ ਕੇਂਦਰ ਦੇ ਖਿਲਾਫ ਨਹੀਂ ਬੋਲਣਾ। ਫਿਰ ਰੁਜ਼ਗਾਰ, ਸਭ ਤੋਂ ਜ਼ਿਆਦਾ ਰੁਜ਼ਗਾਰ ਇੱਕ ਖੇਤੀ ਦੇ ਰਹੀ ਹੈ, ਇੱਕ ਮਨਰੇਗਾ ਨੇ ਦੇਣਾ। ਹੋਰ ਕੋਈ ਏਡਾ ਵੱਡਾ ਰੁਜ਼ਗਾਰ ਸਿਰਜ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਪੈਸਾ ਲਾ ਦੇਣਾ।
ਪਰ
ਔਰ ਮਨਰੇਗਾ 'ਚ 32 ਲੱਖ ਬੰਦੇ ਨੂੰ ਰੁਜ਼ਗਾਰ ਮਿਲਦਾ। 32 ਲੱਖ ਤਾਂ ਬਹੁਤ ਵੱਡੀ ਗਿਣਤੀ ਹੈ। ਓਨੇ ਤਾਂ ਉੱਥੇ ਹੋ ਜਾਣਾ ਇੰਡਸਟਰੀ ਲਾ ਲਾ ਕੇ ਤਾਂ ਨਹੀਂ ਹੋਣਾ ਕੁਛ। ਤੇ ਉਹ 32 ਲੱਖ ਬੰਦੇ ਨੂੰ ਰੁਜ਼ਗਾਰ ਇਹ ਜਾਣ ਕੇ ਨਹੀਂ ਦੇ ਰਹੇ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਜੇ ਇਹਨਾਂ ਗਰੀਬਾਂ ਨੂੰ ਰੁਜ਼ਗਾਰ ਮਿਲ ਗਿਆ ਫਿਰ ਸਾਡੇ ਇਹ ਪਿੱਛੇ ਨਹੀਂ ਲੱਗ ਰਹੇ ਨੇ। 32 ਲੱਖ ਨੂੰ 100 100 ਦਿੰਦਾ। ਹੁਣ ਇਹਨਾਂ ਦਾ ਕੀ ਹਾਲ ਹੈ? ਅਜੇ ਇਹਨਾਂ ਨੇ 11 ਆਪਣਾ ਹੈਗਾ ਪਰਿਵਾਰ, 1100, 1125 ਪਰਿਵਾਰਾਂ ਨੂੰ 100 ਦਿਨ ਦਾ ਰੁਜ਼ਗਾਰ ਦਿੱਤਾ, ਦਿਨ ਤਾਂ ਚਾਰ ਰਹਿ ਗਏ। ਹੁਣ 19 ਲੱਖ ਤਾਂ 19.66 ਲੱਖ ਦਾ ਕਾਰਡ ਬਣਾਏ ਹੋਏ ਨੇ, 12.36 ਲੱਖ ਸ਼ਾਇਦ ਕਿੰਨੇ ਕਾਰਡ ਕਹਿੰਦੇ ਐਕਟਿਵ ਵੀ ਨੇ। ਉਹ ਐਕਟਿਵ ਕਾਰਡਾਂ 'ਚ ਵੀ ਜੇ ਗਿਣੀਏ, ਉਹਦੇ 'ਚੋਂ ਦਿੱਤਾ ਤਾਂ 1200 ਨਹੀਂ ਆ ਜੇ, 1100 ਕੁਛ ਨਹੀਂ। ਸਭ ਤੋਂ ਘੱਟ ਮਨਰੇਗਾ ਦਾ ਐਤਕੀਂ ਹੋਇਆ ਕੰਮ ਨਾਲ, ਸਾਰੇ 1200 ਕਰੋੜ ਰੁਪਇਆ। ਜਿੱਥੇ 12,000 ਕਰੋੜ ਆਉਣਾ ਹੈ ਉੱਥੇ 1200 ਕਰੋੜ ਆਇਆ, ਜਿੱਥੇ 2000 ਕਰੋੜ ਕਰਨਾ ਇਹਨਾਂ ਦੇ ਟੈਕਸ ਦੀ ਰੈਵਨਿਊ ਆਉਣਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਜਿੱਥੋਂ ਆਮਦਨ ਹੋ ਸਕਦੀ ਹੈ ਟੈਕਸ ਦੀ, ਜਿੱਥੋਂ ਪੈਸਾ ਇਕੱਠਾ ਹੋ ਸਕਦਾ, ਨਾ ਤਾਂ ਇਹ ਉਹ ਪਾਸਾ ਦੇਖ ਰਹੇ ਨੇ, ਨਾ ਇਹ ਦੇਖ ਰਹੇ ਨੇ ਜਿੱਥੇ ਪੈਸਾ ਬਚ ਸਕਦਾ ਹੈ ਉਹ ਕਿਵੇਂ ਬਚਾਇਆ ਜਾਵੇ, ਉਹਦੀ ਨਹੀਂ ਦੇਖ ਰਹੇ। ਇਹ ਸਿਰਫ ਅੰਕੜਿਆਂ ਦੀ, ਅਸੀਂ ਇੰਨਾ ਫਿਸਕਲ ਡੈਫਿਸਿਟ ਘਟਾਤਾ, ਅਸੀਂ ਇੰਨਾ ਰੈਵਨਿਊ ਡੈਫਿਸਿਟ ਘਟਾਤਾ, ਅਸੀਂ ਇੰਨਾ ਇੱਥੇ ਬਜਟ ਵਧਾਤਾ ਪਿਛਲੇ ਸਾਲ ਨਾਲੋਂ, ਇੰਨਾ ਪਿਛਲੇ ਸਾਲ ਨਾਲੋਂ। ਇਹ ਆਮ ਜਵਾਕ ਜਿਹੜੇ 10 8ਵੀਂ 9ਵੀਂ ਦੇ ਜਵਾਕ ਹੋਣ, ਇਹਨਾਂ ਵਾਲਿਆਂ ਨੂੰ ਤਾਂ ਨਹੀਂ ਆਉਂਦੀ ਇਹ ਕੈਲਕੂਲੇਸ਼ਨ, ਕਿਉਂਕਿ ਇਹਨਾਂ ਵਾਲੇ ਤਾਂ ਵਿਚਾਰੇ ਪੜ੍ਹਦੇ ਹੀ ਪੜ੍ਹਾਈ ਨਹੀਂ ਜਾਂਦੇ, ਖਰਚੇ ਹੋ ਰਹੇ ਨੇ। ਪਰ ਜਿਹੜੇ ਉਂਝ ਬੱਚੇ ਜਾਣਦੇ ਨੇ ਕੈਲਕੂਲੇਟ ਕਰਨਾ, ਉਹ ਇਹ 8ਵੀਂ ਦੇ ਜਵਾਕ ਇਹ ਕੈਲਕੂਲੇਸ਼ਨਾਂ ਕਰੀ ਜਾਂਦੇ ਨੇ। 8ਵੀਂ ਦੇ ਜਵਾਕ ਦੀਆਂ ਕੈਲਕੂਲੇਸ਼ਨਾਂ ਤੁਸੀਂ ਪੰਜਾਬ ਦੀ ਅਸੈਂਬਲੀ ਦਾ ਟਾਈਮ ਖਰਾਬ ਕਰਦੇ ਹੋ, ਟਾਈਮ ਦੇ ਉੱਤੇ ਪੇਸ਼ ਕਰਕੇ, ਤੇ ਉਹ ਕੈਲਕੂਲੇਸ਼ਨ ਤਾਂ ਕੋਈ ਵੀ ਕਰ ਸਕਦਾ। ਤੁਸੀਂ ਵਿਜ਼ਨ ਦੀ ਗੱਲ ਕਰੋ ਕਿ ਤੁਸੀਂ ਸਿੱਖਿਆ ਦਾ ਪੱਧਰ ਕਿਵੇਂ ਸੁਧਾਰੋਗੇ, ਤੁਸੀਂ ਸਿਹਤ ਸੇਵਾਵਾਂ ਦੀ ਗੁਣਵੱਤਾ ਕਿਵੇਂ ਸੁਧਾਰੋਗੇ, ਤੁਸੀਂ ਲੋਕਾਂ ਨੂੰ ਭ੍ਰਿਸ਼ਟਾਚਾਰ ਨੂੰ ਕਿਵੇਂ ਘਟਾਓਗੇ, ਉਹਦੀ ਕੋਈ ਗੱਲ ਹੀ ਨਹੀਂ ਕਿਤੇ ਵੀ ਅਸੀਂ ਕੀ ਕੀ ਕਰ ਰਹੇ ਹਾਂ ਇਹਦੇ। ਬਜਟ ਨੇ ਇਹਨੂੰ ਦੇਖਣਾ ਸੀ ਕਿ ਅਸੀਂ ਇੱਥੇ ਆਹ ਪੈਸਾ ਰੱਖਿਆ, ਚਾਹੇ ਟੈਕਨੋਲੋਜੀ ਵਰਤਣੀ ਹੈ, ਚਾਹੇ ਕੋਈ ਮਤਲਬ ਮਨੁੱਖੀ ਸਰੋਤ ਵਰਤਣੇ ਨੇ, ਚਾਹੇ ਕੋਈ ਹੋਰ ਵਿੱਤੀ ਸਰੋਤ, ਆਉਣਾ ਤਾਂ ਵਿੱਤੀ ਹੋਇਆ ਸਾਰਾ ਕੁਝ ਨਾ।
ਸੋ ਇਹ ਮੈਨੂੰ ਲੱਗਦਾ ਨਹੀਂ ਵੀ ਇਹ ਬਜਟ ਜਿਹੜਾ ਹੈ ਇਹ ਕੋਈ, ਹਾਂ ਇਹ ਜ਼ਰੂਰ ਹੈ ਐਜੂਕੇਸ਼ਨ ਦੇ ਉੱਤੇ ਕਾਫੀ ਕੁਝ ਕਰਿਆ ਹੋਇਆ, ਪਰ ਉਹਦਾ ਆਊਟਪੁੱਟ ਕੁਝ ਨਹੀਂ ਆਉਣਾ। ਇਹ ਮੈਂ ਅੱਜ ਵੀ ਕਹਿਣਾ ਚਾਹੁੰਦਾ, ਪੈਸਾ ਲਾਈ ਜਾਂਦਾ, ਪੈਸਾ ਲਾਉਣ ਨਾਲ ਥੋੜ੍ਹਾ ਗੱਲ ਸਾਰਾ ਕੁਝ ਹੋ ਜਾਂਦਾ। ਸੋ ਇਹ ਇਸ ਤੋਂ ਜਿਹੜੀਆਂ ਉਮੀਦਾਂ ਬਜਟ ਤੋਂ ਨੇ ਉਹਦੇ ਵਿੱਚੋਂ ਕੋਈ ਬਹੁਤੀ ਨਹੀਂ। ਕਈ ਲੋਕ ਇਹ ਕਹਿੰਦੇ ਨੇ ਵੀ ਜੀ ਕਿਸਾਨੀ ਦਾ ਬਜਟ ਜਿਹੜਾ ਹੈ ਇਹ ਤਾਂ ਜੀ ਸ਼ਹਿਰਾਂ ਨੂੰ ਦਿੱਤਾ, ਕੋਈ ਸ਼ਹਿਰਾਂ ਨੂੰ ਬਹੁਤਾ ਦਿੱਤਾ ਦਿੱਤਾ ਨਹੀਂ, ਐਵੇਂ ਰੌਲਾ ਪਾਉਣ ਦੀ ਗੱਲ ਹੈ। ਜਿਹੜਾ ਐਗਰੀਕਲਚਰ ਦਾ ਬਜਟ ਹੈ ਮੇਰੇ ਸਾਹਮਣੇ ਹੈ, ਉਹਦਾ 14,524 ਕਰੋੜ ਦਾ ਐਗਰੀਕਲਚਰ ਦਾ ਬਜਟ ਹੈ।
ਪਰ ਇਹਦੇ 'ਚ ਡਾਕਟਰ ਸਾਹਿਬ ਇੱਕ ਗੱਲ ਹੀ ਹੈ, ਜਿਹੜਾ 500 ਕਰੋੜ ਇਹਨਾਂ ਨੇ ਪਰਾਲੀ ਸਾੜਨ ਦਾ ਉਹਦੇ ਉਸ ਪਾਸੇ ਵੱਲ ਨੂੰ,
ਜਿਹੜੀ ਬਿਜਲੀ ਦੀ ਹਾਂ ਉਹ ਵੀ ਮੈਂ ਆਉਣ ਲੱਗਿਆ ਸੀ, ਠੀਕ ਹੈ ਤੁਸੀਂ ਕਹਤਾ 500 ਕਰੋੜ ਵੀ ਅਸੀਂ CRM ਮਸ਼ੀਨਾਂ ਵਾਸਤੇ ਦਿਆਂਗੇ। ਇੱਕ ਕਹਿਤਾ 17,500 ਰੁਪਈਆ ਪ੍ਰਤੀ ਹੈਕਟੇਅਰ ਦਿਆਂਗੇ ਜਿਹੜਾ ਮੱਕੀ ਦੀ ਖੇਤੀ ਕਰੂਗਾ, ਤੇ ਉਹਦੇ ਵਾਸਤੇ ਉਹਨਾਂ ਨੇ ਕਹਿਤਾ ਸਬਸਿਡੀ ਦਿਆਂਗੇ।
ਹਾਂਜੀ।
ਸੋ ਉਹਦੇ ਵਿੱਚ ਇੱਕ ਇੰਡਸਟਰੀ ਨੂੰ ਸਬਸਿਡੀ ਦੇਣਗੇ ਜਿਹੜਾ ਇਹਨਾਂ ਦੀ ਉਹ ਸਾੜੇਗਾ ਪਰਾਲੀ ਦੇ ਗੋਲੇ ਗਾਲੇ ਬਣਾਏ ਹੋਏ ਆਪਦਾ ਇੰਧਨ ਦੇ ਤੌਰ ਤੇ, ਉਹਨੂੰ 60 ਕਰੋੜ ਦੀ ਸਬਸਿਡੀ ਕਹੀ ਹੈ। ਇਸੇ ਤਰ੍ਹਾਂ ਹੀ ਜਿਹੜੀ ਬਿਜਲੀ ਦੀ ਸਬਸਿਡੀ ਹੈ ਖੇਤੀ ਨੂੰ, ਉਹ 9992 ਕਰੋੜ ਦੀ ਹੈ। ਪ੍ਰੈਕਟੀਕਲੀ 10,000 ਕਰੋੜ ਹੋ ਗਿਆ, 8 ਕਰੋੜ ਹੀ ਘੱਟ ਹੈ। ਸੋ ਇਸ ਕਰਕੇ ਇਹ ਜਿਹੜਾ ਹੈਗਾ ਕਿਸੇ ਨੇ ਕਿ ਹਾਂ ਕਿਸਾਨਾਂ ਦੇ ਕਰਜ਼ੇ ਦੀ ਕੋਈ ਗੱਲ ਨਹੀਂ ਕਰੀ, ਕਿਸਾਨਾਂ ਦੇ ਸੁਈਸਾਈਡ ਜਿਹੜੇ ਕਰ ਗਏ ਕਿਸਾਨ ਮਜ਼ਦੂਰ, ਉਹਨਾਂ ਨੂੰ ਜਿਹੜੇ ਲਾਭ ਦੇਣੇ ਨੇ, ਜਿਹੜਾ ਕਾਨੂੰਨ ਬਣਿਆ ਹੋਇਆ ਉਹਦੇ ਉੱਤੇ ਕੋਈ ਗੱਲ ਨਹੀਂ, ਉਹਦੇ ਤੇ ਕੋਈ ਪੈਸਾ ਨਹੀਂ, ਮਨਰੇਗਾ ਤੇ ਕੋਈ ਪੈਸਾ ਨਹੀਂ, ਕਿਸਾਨ ਮਜ਼ਦੂਰ ਸੁਈਸਾਈਡ ਦੇ ਉੱਤੇ ਕੋਈ ਪੈਸਾ ਨਹੀਂ, ਕਿਸਾਨਾਂ ਦੇ ਕਰਜ਼ੇ ਦੇ ਬਾਰੇ ਕੋਈ ਪੈਸਾ ਨਹੀਂ, ਕਿਸਾਨਾਂ ਨੂੰ ਮੰਡੀਆਂ 'ਚ ਸਹੂਲਤ ਦੇਣ ਬਾਰੇ ਕੋਈ ਪੈਸਾ
ਤੇ ਇਸੇ ਤਰ੍ਹਾਂ ਡਾਕਟਰ ਸਾਹਿਬ ਬੇਰੁਜ਼ਗਾਰ ਜਿਹੜੇ ਨੌਜਵਾਨ ਆ ਉਹਨਾਂ ਬਾਰੇ ਵੀ ਕੋਈ ਪੜ੍ਹੇ ਲਿਖੇ ਜਿਹੜੇ ਆ ਦੂਜੇ ਵੀ ਉਹਨਾਂ ਬਾਰੇ?
ਇੱਕ ਵੀ ਨਹੀਂ ਇਹਦੇ ਵਿੱਚ, ਜਮਾ ਹੀ ਨਹੀਂ, ਜਮਾ ਹੀ ਨਹੀਂ। 20 ਲੱਖ 18 ਤੋਂ 35 ਸਾਲ ਦਾ ਬੰਦਾ ਬੇਰੁਜ਼ਗਾਰ ਹੈ ਪੰਜਾਬ 'ਚ, ਇੱਕ ਵੀ ਲਾਈਨ ਨਹੀਂ ਵੀ ਅਸੀਂ ਕੀ ਕਰਾਂਗੇ ਉਹਦੇ 'ਚ। ਠੀਕ ਗੱਲ ਹੈ ਤੁਹਾਡੀ, ਇਹ ਮੇਰੇ ਤੋਂ ਮਿਸ ਹੋ ਗਿਆ ਸੀ, ਤੁਸੀਂ ਠੀਕ ਕਰਿਆ, ਪੁਆਇੰਟ ਆਊਟ ਕਰਤਾ।
ਸੋ ਡਾਕਟਰ ਸਾਹਿਬ ਇਸ ਬਜਟ ਦੇ ਜਿਹੜੇ ਚੀਮਾ ਸਾਹਿਬ ਨੇ ਪੇਸ਼ ਕੀਤਾ, ਇਹਦੇ ਕੋਈ 5 ਨੁਕਤੇ 6 ਜਿਹੜੇ ਤੁਸੀਂ ਐਜੂਕੇਸ਼ਨ ਵਾਲਾ ਕਹਿਤਾ, ਕੁਝ ਹੋਰ ਗੱਲਾਂ ਕਹੀਆਂ, ਇਹ ਠੀਕ ਦਿਸ਼ਾ ਵੱਲ ਨੇ। ਜਿਹੜਾ ਉਹਨਾਂ ਕਿਹਾ ਵੀ ਸਾਡਾ ਜਿਹੜਾ ਬਜਟ ਹੈ, ਜਿਹੜੀ ਗਰੋਥ ਹੈ ਉਹ 10% ਹੋ ਜਾਏਗੀ, ਉਹਦੇ ਬਾਰੇ ਤੁਹਾਡਾ ਕਹਿਣਾ?
ਦੇਖੋ ਜਿਹੜਾ ਗਰੋਥ ਦੀ ਡੈਫੀਨੇਸ਼ਨ ਕੀ ਹੈ, ਗਰੋਥ ਤਾਂ ਇਹ ਹੈ ਵੀ ਇੰਨਾ ਪੈਸਾ ਹੋ ਗਿਆ, ਆਹ ਹੋ ਗਿਆ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ 10% ਹੋ ਜੂ, ਹੋ ਵੀ ਸਕਦੀ ਹੈ, ਵੈਸੇ ਕਿਸੇ ਕੋਈ ਐਸਟੀਮੇਟ ਹੈ ਨਹੀਂ, ਆਪੇ ਲਾਈ ਜਾਣੇ ਤਾਂ ਵੱਖਰੀ ਗੱਲ ਹੈ। ਤੇ ਉਂਝ ਭਾਰਤ ਦੀ ਗਰੋਥ ਕੋਈ ਬਹੁਤੀ ਘੱਟ ਨਹੀਂ ਹੈ ਬਾਕੀ ਦੁਨੀਆ 'ਚ ਵੀ ਜਦ ਅਸੀਂ ਦੇਖਦੇ ਹਾਂ ਤਾਂ ਪੰਜਾਬ ਦੀ ਤਾਂ ਉਹਦੇ ਨਾਲ ਹੈਗਾ ਹੀ ਹੈ ਹਿੱਸਾ। ਪੰਜਾਬ ਦੀ ਜਿਹੜੀ ਗਰੋਥ ਦਾ ਭਾਵੇਂ ਕਿ ਕਹਿੰਦੇ ਤਾਂ ਇਹ ਨੇ ਵੀ ਐਗਰੀਕਲਚਰ ਦਾ ਬਹੁਤ ਹਿੱਸਾ ਘੱਟ ਹੈ ਤੇ ਇੰਡਸਟਰੀ ਦਾ ਉਦੋਂ ਜ਼ਿਆਦਾ ਹੈ, ਅੱਗੇ ਬਾਕੀ ਸਰਵਿਸ ਦਾ ਹੈ। ਸਰਵਿਸ ਦਾ ਤਾਂ ਅਗਲੇ ਬੁਰਾ ਹਾਲ ਪੂਰੀ ਦੁਨੀਆ 'ਚ ਹੋਇਆ ਪਿਆ, ਇਹ 10% ਵਾਲਾ ਥੱਲੇ ਆ ਜਾਣਾ, ਤੁਸੀਂ ਦੇਖਿਓ ਸਹੀ, ਕਿਉਂਕਿ ਪੰਜਾਬ ਦੇ GDP ਦਾ ਵੱਡਾ ਹਿੱਸਾ ਸਰਵਿਸ 'ਚੋਂ ਆ ਰਿਹਾ।
ਤੇ
ਸੈਕਟਰ ਤਿੰਨ ਹੀ ਨੇ। ਪ੍ਰਾਇਮਰੀ ਸੈਕਟਰ ਚੋਂ ਜੀ ਜਿਹੜਾ ਸਾਰੇ ਮੱਛੀ ਪਾਲਣ ਵਿੱਚੇ, ਪਸ਼ੂ ਪਾਲਣ ਵਿੱਚੇ, ਖੇਤੀ ਰਲਾ ਕੇ 22-23% ਹੈ। ਜਿਹੜੀ ਇੰਡਸਟਰੀ ਹੈ ਉਹਦਾ 28% ਹੈ। ਬਾਕੀ 50% ਤਾਂ ਉੱਥੋਂ ਹੀ ਆ ਰਿਹਾ, 49% ਸਰਵਿਸ ਚੋਂ।
ਡਾਕਟਰ ਸਾਹਿਬ, ਇੱਕ ਗੱਲ ਮੈਂ ਹੋਰ ਤੁਹਾਡੇ ਤੋਂ ਜਾਣਨੀ ਚਾਹੁੰਦਾ, ਜਿਹੜਾ ਬਜਟ ਦੇ ਵਿੱਚ ਜਿਹੜਾ ਇਹਨਾਂ ਨੂੰ ਨੈਟ 1,11,000 ਕਰੋੜ ਦੀ ਤੁਸੀਂ ਕਿਹਾ, ਤੇ ਜਿਹੜਾ ਸਵਾ ਲੱਖ ਦਾ ਗੈਪ ਹੈ, ਸਵਾ ਲੱਖ ਕਰੋੜ ਦਾ, ਉਹਦੇ ਬਾਰੇ ਕਿਉਂ ਇਹ 2,36,000 ਕਰੋੜ ਦਾ ਬਜਟ ਕਿਉਂ ਇਹਨਾਂ ਪੇਸ਼ ਕਰਨ ਦੀ ਲੋੜ ਸੀ ਜੇ ਗੈਪ ਫਿਲ ਹੀ ਨਹੀਂ ਹੋਣਾ?
ਉਹਦਾ ਹਾਲ ਮਾੜਾ। ਹਾਂਜੀ। ਹੂੰ ਹੂੰ ਦੇਖੋ, ਗੱਲ ਇਹ ਹੈ, ਕਰਜ਼ਾ ਲੈ ਕੇ ਫਿਲ ਕਰਨਗੇ, ਜਾਇਦਾਦਾਂ ਵੇਚਣਗੇ, ਦੋ ਹੀ ਤਰੀਕੇ ਨੇ। ਜਿਹੜਾ ਬਜਟ ਡਾਕੂਮੈਂਟ, ਇਹ ਤਾਂ ਅਜੇ ਬਜਟ ਸਪੀਚ ਹੈ, ਜਿਹੜਾ ਬਜਟ ਡਾਕੂਮੈਂਟ ਆਏਗਾ ਉਹਦੇ ਚ ਬਾਕਾਇਦਾ ਇਹ ਪੂਰੇ ਜੋੜ ਲਾਇਆ ਹੋਊਗਾ ਵੀ ਇੱਥੋਂ ਇੱਥੋਂ ਪੈਸਾ ਆਏਗਾ। ਇੱਥੇ ਨਹੀਂ ਹੁੰਦਾ, ਇੱਕ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਕਹਿੰਦੇ ਅਸੀਂ ਇਹਨੂੰ।
ਹਾਂਜੀ
ਉਹ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ 'ਚ ਕੱਲਾ ਕੱਲਾ ਦੱਸਿਆ ਹੋਊਗਾ ਵੀ ਇਹ 2,36,000 ਤੇ 80 ਕਰੋੜ ਰੁਪਈਆ ਉਹ ਚੋਂ ਕਿੰਨਾ ਤਾਂ ਸਾਡੇ ਕੋਲ ਆਊਗਾ ਤੇ ਕਿੰਨਾ ਘਾਟਾ ਹੋਏਗਾ, ਜਿਹਨੂੰ ਘਾਟੇ ਨੂੰ ਫਿਸਕਲ ਡੈਫਿਸਿਟ ਕਹਿੰਦੇ ਨੇ। ਫਿਸਕਲ ਡੈਫਿਸਿਟ ਇਹਨਾਂ ਨੇ ਕਿਹਾ ਤਕਰੀਬਨ 3.75%। ਜੇ 3.75% ਲਾ ਲਈਏ ਤਾਂ ਤਕਰੀਬਨ 10 ਲੱਖ ਕਰੋੜ ਹੀ ਘਟੇਗਾ ਨਾ, 10 ਕਰੋੜ ਹੀ, 10,000। ਸੋ 10,000 ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ 1,25,000 ਤੇ 10,000 ਦਾ ਕਿਆ ਮੇਲ? ਇੱਕ 15 ਤਾਂ ਫਿਰ ਵੀ ਕਿਤੋਂ ਜਨਰੇਟ ਕਰਨਾ, ਉਹ ਕਿੱਥੋਂ ਕਰਨਗੇ?
ਹਾਂਜੀ।
ਉਹ ਕਰਜ਼ੇ ਰਾਹੀਂ ਕਰਨਗੇ, ਹੋਰ ਕਿਵੇਂ ਕਰਨਗੇ? ਜਾਇਦਾਦ ਕਿੰਨੀ ਕੁ ਵੇਚਣਗੇ? ਕਿੰਨੀ ਕੁ ਜਾਇਦਾਦ ਹੈ ਇਹਨਾਂ ਕੋਲ ਵੇਚਣ ਨੂੰ?
ਪਰ ਕਰਜ਼ਾ ਵੀ ਇਹਨਾਂ 50,000 ਕਰੋੜ, 49,900 ਕਰੋੜ ਦਾ ਕਿਹਾ ਲਵਾਂਗੇ।
ਨਹੀਂ, ਉਹ ਤਾਂ ਲੈਣਾ ਹੀ ਪਊਗਾ, ਹੋਰ ਕੀ ਹੈ। 49,000 ਦਾ ਤਾਂ ਉਹ ਕਿਹਾ ਹੈ, ਉਹ ਉਹੀ ਦੂਜਾ ਘੱਟ ਵੱਧ ਕਰਕੇ ਪਾਇਆ ਹੋਇਆ ਨਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਇਹ ਬਜਟ ਦੇ ਵਿੱਚ ਨਾ ਜਿਹੜੀ ਜਿਹੜੀ ਵੱਡੀ ਸਮੱਸਿਆ ਹੈ ਕਿ ਤੁਹਾਡੇ ਕੋਲ 1,11,740 ਜਿੰਨਾ ਵੀ ਕਰੋੜ ਹੈ, ਉਹਦੇ ਚੋਂ ਤੁਹਾਡਾ ਅੱਧਾ ਪੈਸਾ ਤਾਂ ਕੇਂਦਰ ਤੋਂ ਆ ਰਿਹਾ ਹੈ।
ਹਾਂਜੀ
ਤੁਹਾਡਾ ਆਪਣਾ ਰੈਵਨਿਊ ਤਾਂ 63,250 ਕਰੋੜ ਹੈ। ਸੋ 63,250 ਕਰੋੜ ਹੀ ਤਕਰੀਬਨ 60,000 ਕਰੋੜ ਤੁਹਾਡਾ ਚਲੇ ਜਾਣਾ ਹੈ ਪੈਨਸ਼ਨਾਂ ਤਨਖਾਹਾਂ ਤੇ। ਤੁਹਾਡੇ ਕੋਲ ਵਿਕਾਸ ਵਾਸਤੇ ਨਹੀਂ ਹੈ ਪੈਸਾ। ਕਹਿਣ ਨੂੰ ਜੋ ਮਰਜ਼ੀ ਤੁਸੀਂ ਕਹੀ ਜਾਓ, ਆਪੇ ਪੈਰੀਂ ਪੈਣਾ ਆਪੇ ਬੁੱਢ ਸੁਹਾਗਣ, ਜੋ ਮਰਜ਼ੀ ਹੋ ਜਾਓ, ਤੁਸੀਂ ਨਾਅਰੇ ਦੇਈ ਜਾਓ ਵੀ ਅਸੀਂ ਰੰਗਲਾ ਪੰਜਾਬ ਜੀ, ਇਹਨਾਂ ਨੇ ਪੰਜਾਬ ਉਜਾੜਤਾ ਸੀ, ਹੈਂ, ਇਹਨਾਂ ਦੀ ਬੱਤੀ ਗੁੱਲ ਹੁੰਦੀ ਸੀ, ਹੁਣ ਬੱਤੀ ਫੁੱਲ। ਇੱਕ ਪਾਸੇ ਪੰਜਾਬੀ, ਇੱਕ ਪਾਸੇ ਅੰਗਰੇਜ਼ੀ, ਕਹਿੰਦਾ ਪਹਿਲਾਂ ਬੱਤੀ ਗੁੱਲ, ਹੁਣ ਬੱਤੀ ਫੁੱਲ। ਮੈਂ ਤਾਂ ਕਦੇ ਫੁੱਲ ਦੇਖੀ ਨਹੀਂ। ਕਹੇ ਜੋ ਮਰਜ਼ੀ ਕਹੀ ਜਾਓ, ਇਹ ਤਾਂ ਟਿੱਚਰਾਂ ਕਰਨਾ, ਕਿਉਂਕਿ ਭਗਵੰਤ ਮਾਨ ਜੀ ਤਾਂ ਟਿੱਚਰਾਂ ਕਰਕੇ ਬਣਦਾ ਨਾ ਕੰਮ। ਉਹ ਚੀਮਾ ਸਾਹਿਬ ਨੂੰ ਵੀ ਸਿਖਾਤੀਆਂ ਵੀ ਤੁਸੀਂ ਵੀ ਭਾਈ ਟਿੱਚਰਾਂ ਐਂ ਕਰਦਿਆ ਕਰੋ। ਨਾਅਰੇ ਨੂਰੇ ਤੇ ਚੰਗੇ ਜੋੜ ਦਿੰਦੇ ਨੇ, ਐਂ ਤਾਂ ਇਹਨਾਂ ਕੋਲ ਗੁਣ ਤਾਂ ਹੈਗੀ ਨੇ।
ਹਾਂਜੀ।
ਸੋ ਜੇ ਡਾਕਟਰ ਸਾਹਿਬ, ਇਹਨਾਂ ਨੂੰ ਇਸ ਬਜਟ ਪੇਸ਼, ਚੌਥਾ ਬਜਟ ਪੇਸ਼ ਕੀਤਾ ਚੀਮਾ ਸਾਹਿਬ ਨੇ, ਤੁਸੀਂ ਕਿੰਨੇ, ਜੇ 10 ਦੀ ਸਕੇਲ ਅਸੀਂ ਰੱਖ ਲਈਏ ਤੇ ਤੁਸੀਂ ਕਿੰਨੇ ਅੰਕ ਦਿਓਗੇ ਇਹਨਾਂ ਨੂੰ, ਚੀਮਾ ਸਾਹਿਬ ਨੂੰ ਵੀ ਕਿੰਨਾ?
ਜੇ ਤਾਂ ਐ ਅੰਕ ਦੇਣੇ ਹੁਣ, ਅੰਕ ਤਾਂ ਭਾਵੇਂ ਇਹਨਾਂ ਨੂੰ 50 ਤੋਂ ਵੱਧ ਦੇ ਦਿਓ, ਕਿਵੇਂ ਅੰਕੜੇ ਪਹਿਲੇ ਵੀ ਤਾਂ ਅੰਕੜੇ ਪੇਸ਼ ਕਰਦੇ ਸੀ। ਜਦ ਤੁਸੀਂ ਅੰਕੜੇ ਐ ਨਹੀਂ ਹੈ, ਦੋ ਤਰੀਕਿਆਂ ਦੇ ਨੇ। ਇੱਕ ਤਾਂ ਜੇ ਪਹਿਲਾਂ ਦੇ ਮੁਕਾਬਲੇ ਕਰਨੇ ਵੀ ਸਾਰੀ ਕਲਾਸ ਚੋਂ ਫਸਟ ਕੌਣ ਆਏ, ਪਿਛਲੇ 20 ਸਾਲਾਂ ਚ ਕੌਣ ਆਏ, ਫਿਰ ਤਾਂ ਇਹਨੂੰ 50 ਤੋਂ ਵੱਧ ਅੰਕੜੇ ਮਿਲਣਗੇ।
ਹਾਂਜੀ।
ਪਰ ਜੇ ਦੇਖਣਾ ਵੀ ਉਹ ਸੱਚੀ ਮੁੱਚੀ ਉਹਨੂੰ ਕੁਛ ਆਉਂਦਾ ਵੀ ਹੈ ਕਿ ਨੰਬਰ ਹੀ ਲਏ ਨੇ ਉਦਾਂ ਹੀ, ਫੇਰ ਤਾਂ ਇਹ ਬਸ ਫੇਰ ਆ ਲੈਂਚੀ ਮੈਂ।
ਠੀਕ ਠੀਕ। ਚਲੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।